ਲਓ ਜੀ, ਮੋਚਰ ਕੱਢ ਕੇ ਦੇਖਣ ਲੱਗੇ ਹੈਂ ਭਰੀ।
ਪੈਡੀ 2 ਨੰਬਰ।
ਮਾਮਾ ਦੇਖੋ।
ਇਹ ਤਾਂ 15-7 ਦੱਸਦੀ ਹੈ ਸਭ ਗੱਲ ਤੇ ਸਿੱਧੀ ਸਾਹਿਬਜੋਤ ਦੇ ਸੈਲਰ 'ਚ ਭੇਜ ਦੋ ਧਾਨ ਕਟਾਉਣ ਨੂੰ।
ਇਹ ਤਾਂ ਜਦ ਮਰਜ਼ੀ ਕੁੱਟ ਲੈ ਇਹਨੂੰ ਤਾਂ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਅੱਜ ਲੱਗੇ ਵੇ ਤੇ ਜਿਹੜਾ ਅੱਧ ਵਿਚਾਲੇ ਕੰਮ ਰਹਿੰਦਾ ਤਾਂ ਪਾਰਕ 'ਚ ਥੋੜੀ ਜਿਹੀ ਕੰਧ ਕਰਨੇ ਦਾ। ਅੱਜ ਬੰਦੇ ਆਏ ਵੇ ਆ, ਆ ਕੰਧ ਕਰਤੀ। ਹੁਣ ਇਹਦੇ ਉੱਪਰ ਪੱਥਰ ਲਾਉਂਦੇ ਆ। ਆ ਮਿੱਟੀ ਜੀ ਪੱਧਰੀ ਕਰਨ ਲਾਇਆ ਵਾ ਬੋਲਾ। ਇਧਰ ਬਾਪੂ ਖੜਾ ਇਹਦੇ ਨਿਗਰਾਨੀ ਨੂੰ। ਉਧਰ ਨੂੰ ਖੜਾ ਦੇ ਬੋਲਾ, ਉਹ ਪਰਾਂ ਨੂੰ ਮਿੱਟੀ। ਬਸ ਠੀਕ ਆ ਉਰੇ। ਬਾਈ ਨਹੀਂ ਨਾ ਕਰ ਉਰੇ ਬੋਲਾ। ਇਹਨੇ ਕਿਹੜੇ ਸੁਣਨਾ ਪਤੰਦਰ ਨੇ। ਉਹ ਪਰਾਂ ਨੂੰ ਕਰ, ਉਧਰ ਨੂੰ। ਪਰਾਂ ਨੂੰ ਕਰ ਦੇ, ਪਰਾਂ ਨੂੰ। ਹਾਂ, ਇੱਥੇ ਗੇਰ ਦੇ ਚੱਲ। ਐਂ ਬਣਾ ਦੇ ਇਹਨੂੰ। ਇਹਦੇ ਉੱਪਰ ਪੱਥਰ ਲਾ ਦਈਏ। ਬਾਕੀ ਹੁਣ ਇਹਦੇ ਉੱਪਰ ਪੱਥਰ ਲਾਉਂਦੇ ਆ ਜੀ, ਪਿਆ ਪੱਥਰ ਕੋਲੇ। ਕੰਧ ਕਰਤੀ ਹੁਣ ਸਿੱਧੀ। ਚਲੋ, ਜਿੰਨਾ ਕੁ ਲੱਗਿਆ ਆਹ ਅੱਜ ਨੰਬਰ ਲੱਗਿਆ, ਫਿਰ ਤੇ ਬਾਅਦ ਧਾਨ ਝਾੜਨ ਲਾਉਣਾ ਇਹਨਾਂ ਨੂੰ। ਲਓ ਜੀ, ਪੱਥਰ ਲਾ ਕੇ ਬਣਾਤੀ ਐਨ ਵਧੀਆ। ਲਪਾਈ ਇਹਨੂੰ ਫੇਰ ਕਰਾਵਾਂਗੇ, ਕਿਉਂਕਿ ਨਾ ਇਹ ਥੋੜੀ ਹੋਰ ਮਿੱਟੀ ਨੇ ਨੀਵੀਂ ਹੋਣਾ ਇੱਥੇ ਤੇ। ਫਿਰ ਜੇ ਮਿੱਟੀ ਨੀਵੀਂ ਹੋਊਗੀ ਇੱਧਰ ਤੇ ਲੋਕਟ ਲਾਉਣ ਤੇ ਬਾਅਦ ਫਿਰ ਕਰਾਂਗੇ। ਆ ਬਜਰੀ ਬਚ ਗਈ ਥੋੜੀ ਜੀ। ਇੱਧਰ ਖੁਰ ਖੁਰ ਟੋਆ ਪੱਟਣ ਲਾਇਆ, ਮੈਂ ਕਿਹਾ ਵੀ ਚੱਲ ਉਰੇ ਪਾ ਦਿੰਦੇ ਆ ਪੈਪ ਪਰ। ਇਹਦਾ ਬਣਾਉਂਦੇ ਆ ਖਾਨਾ ਕਿਆ ਖੁਰ ਖੁਰ ਪੈਪ ਦਾ ਹੈ। ਪੱਟਦੇ ਇਹਨੂੰ, ਥੱਲੇ ਤੇ ਮਿੱਟੀ ਕੱਢ ਲਾ ਉਹਦੇ ਤੇ ਐਨ।
इसके थल्ले से?
ਹਾਂ ਹਾਂ, ਤਾਂ ਹੀ ਬਜਰੀ ਪੈਣੀ ਇਹਦੇ ਥੱਲੇ।
अच्छा जी, ये बात है ना।
ਇਹਦੀ ਹੌਦੀ ਬਣਾਉਣੀ ਆਪਾਂ ਨੇ, ਸਮਝ ਗਿਆ?
अच्छा जी।
ਕੱਢ ਲੈ ਐਨ ਸਾਰੀ ਥੱਲੇ ਤੇ। ਪੱਕਾ ਕੰਮ ਕਰਨਾ ਇਹਦਾ। ਉਦੋਂ ਤਾਂ ਇਹਨਾਂ ਨੇ ਮਿੱਟੀ ਪਾਤੀ ਸੀ, ਤਰਨੀਆਂ ਨੇ ਆ। ਅੱਛਾ। ਬਜਰੀ ਇੱਕ ਨਹੀਂ, ਤਾਂ ਹੀ ਤਾਂ ਮੈਂ ਕਢਾਈ ਆ। ਹਾਂ, ਨਿਬੜ ਗਿਆ ਬੋਲੇ?
हाँ जी।
ਨਿਬੜ ਗਿਆ?
हाँ।
ਕਿਆ ਰਹਿ ਗਿਆ ਹੁਣ?
ये भी ठीक है।
ਠੀਕ ਆ? ਚੱਲ ਠੀਕ ਆ।
ठीक है।
ਠੀਕ ਆ, ਠੀਕ ਆ। ਲਓ ਜੀ, ਘਰਾਂ ਕੰਮ ਨਿਬੇੜ ਕੇ ਸਾਰਾ ਹੀ ਮੋਟਰ ਪਰ ਆ ਗਏ। ਹੁਣ ਜੀਰੀ ਝਾੜਨੀ ਸ਼ੁਰੂ ਕਰ ਖੁਰ ਖੁਰ। ਪੱਲੀ ਵਿਛਾ ਲਾ ਪਹਿਲਾਂ ਥੋੜੀ ਜਿਹੀ, ਝਾੜ ਲਾ ਪੂਲੀ ਬੰਨਣ ਵਾਸਤੇ। ਦੇਖ ਲਾ, 2 ਦਿਨ ਚ ਕਿੱਡੀ ਕਿੱਡੀ ਜੰਮੇ ਆਈ, ਜਿਹੜੀ ਵੱਢੀ ਵੀ ਸੀ।
ਕਿਤੇ ਦੇਖ ਕੇ ਸਾਈਡ 'ਤੇ ਵਿਛਾ ਲਾ ਪੱਲੀ। ਉਹ ਉੱਥੇ ਵਿਛਾ ਲਾ ਬਾਹਰ।
ਉੱਪਰ, ਉੱਪਰ ਵਹਾਂ।
ਹੋਰ ਕਿਆ? ਵਿਛਾ ਕੇ ਦੋ ਪੂਲੀਆਂ ਝਾੜ ਲਾ ਬਸ। ਦੋ ਪੂਲੀਆਂ ਮੁੱਕਣੀਆਂ ਨਹੀਂ ਤੇਤੇ। ਝਾੜ ਲਾ।
ਬਣਾ ਲਾ ਸਾਡੀ।
ਕਿਆ ਕਹਿੰਦਾ?
ਦੇਖ ਲੈਂਦੇ ਆ।
ਹੈਂ? ਗਿੱਲਾ?
ਆ ਦੇਖ, ਆਹ ਜਿੱਥੇ ਆਹ ਹੈ ਨਾ, ਉੱਥੇ ਤਾਂ ਹੈਗਾ, ਜਿੱਥੇ ਮਾੜਾ ਜਿਹਾ ਚਾਨਣਾ ਹੈ, ਫੱਟ ਰਿਹਾ ਵਾ। ਨਹੀਂ, ਗਿੱਲਾ ਹੈ ਬਾਈ ਉੱਥੇ, ਉਹ ਦੇਖੀ ਜਿੱਥੇ ਆਹ ਪਈ ਆ ਨਾ ਸਾਰੀ, ਉਹ ਹਵਾ ਨਹੀਂ ਲੱਗਦੀ, ਉੱਥੇ ਗਿੱਲਾ ਹੈ। ਕੱਲ ਕੋਲ ਨੂੰ ਦੇਖ ਲੂੰਗੇ, ਨਾਲੇ ਦੁਪਹਿਰਾ ਹੋ ਜਾਊਗਾ।
ਨਾ, ਕੱਲ ਦਾ ਤਾਂ ਕੋਈ ਚੱਕਰ ਨਹੀਂ, ਚਾਹੇ ਪਰਸੋਂ ਨੂੰ ਹੋ ਜਾਵੇ।
ਜਾਂ ਪਰਸੋਂ ਨੂੰ ਕਰਦੀਂ, ਤਾਂ ਵੀ ਕੋਈ ਗੱਲ ਨਹੀਂ।
ਵੱਢ ਤਾਂ ਦੇਣੀ ਐ ਤੇ ਇਹਨੇ।
ਇੱਕ ਅੱਧੇ ਦਿਨ ਦਾ ਤਾਂ ਕੋਈ ਚੱਕਰ ਨਹੀਂ ਹੋਰ।
ਉਹ ਉੱਪਰ ਤੇ ਸੁੱਕਾ ਜਿਹਾ ਪਿਆ ਤਾਂ ਸਾਲੀ ਖਾਸੀ ਕਰਦੀ ਸੀ, ਛੱਡ ਕੇ ਆਏ ਆ।
ਨਾ ਜੇ ਇੱਕ ਗੇੜਾ ਦੇ ਕੇ ਦੇਖ ਲਈਂ।
ਉਹ ਹਲੇ ਕਾਹਨੂੰ ਦੇਖਣਾ?
ਦੇਖਣਾ ਕਿ ਆ ਵੱਢ ਕੇ ਹੀ ਫਿਰ ਵੱਢ ਦੇਣੀ ਆ। ਫਿਰ ਕੱਲ ਨੂੰ ਸ਼ਾਮ ਨੂੰ ਵੱਢ ਦੂੰਗੇ ਦੁਪਹਿਰ ਤੇ ਬਾਅਦ।
ਆਹੋ।
ਨਾ, ਕੱਲ ਨੂੰ ਨਹੀਂ, ਪਰਸੋਂ ਨੂੰ ਦੇਖ ਲਾਂਗੇ।
ਬਸ ਪਰਸੋਂ ਨੂੰ ਦੇਖ ਲਿਓ ਫਿਰ।
ਨਹੀਂ, ਫਿਰ ਪਰਸੋਂ ਨੂੰ ਕਰਦੇ ਫਿਰ।
ਜੇ ਪਰਸੋਂ ਨੂੰ ਕਰ ਦੂੰਗੇ, ਪੰਨਾ ਸੁੱਕ ਜੂਗਾ ਬਾਈ, ਹਨਾ?
ਉਹੀ ਕਹਿੰਦਾ, ਦੋ ਦਿਨ ਹੋਰ ਸੁੱਕ ਲੂ, ਕੋਈ ਨਹੀਂ।
ਅਰੇ ਜੇ ਮੇਰੀ ਗੱਲ ਸੁਣ, ਜੇ ਹੋਰ ਗਿੱਲਾ ਜਾਂ ਉਰੇ ਮਾੜਾ ਮੋਟਾ ਹੋਇਆ, ਇਹਨੂੰ ਵੱਢ ਜਾਵਾਂਗੇ, ਇਹਨੂੰ ਹਵਾ ਲੱਗ ਜੂਗੀ ਫਿਰ।
ਹਾਂ।
ਚੜਾ ਲੂੰਗੇ ਭਾਈ, ਗੇੜੇ ਗੂੜੇ ਤੋਂ ਦੇ ਦੇਵਾਂਗੇ, ਇੰਨੀ ਗੱਲ ਕਰ ਸਕਦੇ।
ਹਾਂ, ਆਹੀ ਹੋਊਗਾ।
ਹਾਂ, ਵੱਢ ਜ਼ਰੂਰ ਦੇਣੀ ਆ।
ਵੱਢ ਤਾਂ ਹੋ ਜਾਣੀ ਆ ਨਾ।
ਪਰ ਮੈਂ ਦੇਖਿਆ ਵੀ ਜਿੰਨਾ ਕੁ ਮੇਰ ਸਿੰਘ ਦਾ ਗਿੱਲਾ, ਉਨਾ ਕੁ ਆ।
ਨਹੀਂ ਆ ਬਾਈ, ਆ ਦੇਖ ਇੱਥੇ ਤੇ ਨਾ, ਜਿੱਥੇ ਆਹ ਪਏ ਆ ਹੁਣ ਦਾਣੇ ਤੇਰੇ।
ਹਾਂ, ਹਾਂ।
ਇਹ ਇੱਥੇ ਬਹੁਤ ਗਿੱਲਾ, ਲੈ। ਲੈ, ਇਹ ਲੈ।
ਚੱਲ ਦੇਖਦੇ, ਕੋਈ ਨਹੀਂ।
ਚੱਲ ਦੇਖ ਲਈਂ, ਕੱਲ ਨੂੰ ਦੇਖ ਲਈਂ, ਪਰਸੋਂ ਦੇਖ ਲਈਂ।
ਦੇਖ ਲੈਂਦੇ ਇੱਕ ਦੋ ਦਿਨ ਤੱਕ।
ਵੱਢ ਜ਼ਰੂਰ ਦਊਂਗੇ।
ਕੋਈ ਚੱਕਰ ਨਹੀਂ।
ਹਾਲੇ ਨਾਲੇ ਕੰਮ ਨਹੀਂ ਹੈਗਾ ਇੰਨਾ ਬਾਈ, ਚੱਲਿਆ ਨਹੀਂ ਮੰਡੀਆਂ ਕਰਕੇ।
ਮੰਡੀਆਂ ਕਾ ਚੱਲ ਪਈਆਂ ਮੰਡੀਆਂ ਅੱਜ, ਕਹਿੰਦੇ ਹੋ ਗਿਆ।
ਹੋ ਗਿਆ?
ਕਹਿੰਦੇ ਆ, ਬਾਕੀ ਦੇਖਦੇ ਆ।
ਬਸ ਫੇਰ ਵੀ ਰਸ਼ ਤਾਂ ਬਹੁਤ ਹੋਣਾ ਯਾਰ।
ਬਹੁਤ।
ਅਰੇ ਫੇਰ ਵੀ ਲੋਕਾਂ ਨੇ ਹੁਣ ਹੌਲੀ ਹੌਲੀ ਵਢਾਉਣੀ ਆ।
ਹੌਲੀ ਹੌਲੀ।
ਟਾਹਲੀ ਵਾਲਾ ਕੋਈ ਨਹੀਂ ਹੈਗਾ।
ਅਜੇ ਪਹਿਲਾਂ ਹੀ ਟਰਾਲੇ ਬਹੁਤ ਭਰੇ ਪਏ ਆ।
ਭਰੇ ਪਏ ਆ। ਉਹਦੇ ਕਰਕੇ ਕੋਈ ਨਹੀਂ ਹੈਗਾ।
ਉਹੀ ਹਲੇ ਹਫਤਾ ਨਹੀਂ ਹੋਣੇ, 5-4 ਦਿਨ।
ਅਜੇ ਖੁੱਲੇ ਤੇ ਪਤਾ ਲੱਗਣਾ।
ਕੱਲ ਆੜ੍ਹਤੀ ਕਹਿੰਦਾ 200 ਟਰਾਲਾ ਖੜਾ ਕਹਿੰਦਾ ਮੇਰਾ।
ਆਹੋ, 5-4 ਦਿਨ ਤਾਂ ਲੱਗੇ
5-4 ਦਿਨ ਲੱਗ ਜਾਣੇ, ਚੱਲ ਆਏ ਬਸ।
ਮੇਰੇ ਤਾਂ ਖੜੀ ਹੋ।
ਉਹ ਕਰੀਂ ਮੇਰ ਸਿੰਘ ਨੂੰ ਫੋਨ।
ਕੀ ਗੱਲ?
ਉਹ ਰੋਟੀ ਨੂੰ ਕਹਿਣਾ ਯਾਰ ਉਹਨੂੰ।
ਚੱਲ।
ਉੱਥੇ ਹੀ ਚੱਲਦੇ।
ਉੱਥੇ ਹੀ ਚੱਲਦੇ ਆ, ਚਲੋ।
ਬੈਠ ਆ।
ਕਿਹੜਾ ਮੋਟਰਸਾਈਕਲ ਸਾਡੇ?
ਤੇਰੇ ਜਾਊਂਗੀ ਬਾਈ?
ਹਾਂ, ਮੇਰੇ ਕਹਿੰਦੇ।
ਮੇਰੇ ਤਾਂ ਹਲੇ ਕਹਿੰਦਾ ਲੰਘ ਜੂ। ਚੱਲ ਦੇਖਦੇ ਆ, ਦੋ ਦਿਨ ਕੱਢ ਲਾਂਗੇ।
ਭਈਏ ਲਾਉਣੇ ਲਾ ਦੇਣਾ, ਉਹਨਾਂ ਨੇ ਆਉਣਾ ਸ਼ਾਮ ਨੂੰ।
ਉਹੀ ਲਾ ਲੈਂਦਾ।
ਹਾਂ।
ਬਸ ਠੀਕ ਆ ਫਿਰ।
ਮੈਂ ਸ਼ਾਮ ਨੂੰ ਆਉਣਾ, ਜੇ ਤਾਂ ਮੇਰੇ ਹੁਣ ਚੱਲ ਗਈ। ਮੇਰੇ ਵੀ ਤਾਂ ਦੇਖਣੀ ਹੈ ਨਾ।
ਉਹ ਚੱਲ ਫਿਰ ਤੇਤੇ ਬਾਅਦ ਵੱਢ ਹੋ ਜੂ, ਤੇਰੇ ਕਿਹੜਾ ਟਾਈਮ ਲਾਉਣਾ।
ਆਉਣਾ ਅੱਜ ਨਹੀਂ ਅੱਜ।
ਆਉਣਾ ਅੱਜ? ਬਸ ਠੀਕ ਆ ਫਿਰ। ਆ ਜਾਣ ਦੇ ਉਹਨਾਂ ਨੂੰ। ਇੱਥੇ ਦਾ ਠੀਕ ਆ, ਖੇਤ ਵਧੀਆ ਚੱਲ ਪਿਆ।
ਰੇਤਲਾ ਜਾ ਰਿਹਾ ਅਸਲ ਵਿੱਚ।
ਅਸਲ 'ਚ ਆਪਣੇ ਪਾਣੀ ਆਇਆ ਉਧਰ, ਇੱਧਰ ਪਾਣੀ ਨਹੀਂ ਆਇਆ।
ਇੱਧਰ ਪਾਣੀ ਨਹੀਂ, ਇੱਧਰ ਆਹੀ ਮਾੜਾ ਮੋਟਾ।
ਹਾਂ।
ਇੱਕ ਖੜੀ ਆ, ਹਵਾ ਪੈ ਗਈ।
ਹਾਂ, ਖੜੀ ਦਾ ਫਰਕ ਹੈਗਾ।
ਹਾਂ, ਇਹਦਾ ਹੈ, ਖੜੀ ਤੋਂ ਹੀ ਸੇਕ ਪੈਂਦਾ।
ਆਪਣੇ ਖੜੀ ਨਹੀਂ ਨਾ ਹੈਗੀ।
ਜੱਸੇ ਦੇ ਦੇਖੀ ਬੁਰਾ ਹਾਲ ਹੋਇਆ ਪਿਆ।
ਇਹ ਕਹਿੰਦਾ ਬਾਹਰੇ ਪਵਾ ਲੈਣੀ ਇੱਥੇ ਹੀ ਹੈ।
ਆਹੋ, ਇੱਥੇ ਹੀ ਪਵਾ ਦੂਗਾ।
ਨਾ ਨਾ, ਠੀਕ ਆ, ਚੱਲ। ਚੱਲ ਦੇਖਦੇ ਆ ਪਵਾ ਕੇ ਤੇਰੇ, ਜੇ ਤੇਰੇ ਚੱਲ ਗਈ ਫਿਰ ਮੇਰੇ ਵੀ ਚੱਲ ਜਾਣੀ।
ਘੰਟਾ ਕੁ ਲਾਉਣਾ ਇਹਨੇ ਉਰੇ।
ਉਮੀਦ ਆ ਮੈਨੂੰ।
ਮੇਰੇ ਚੱਲ ਗਈ ਫਿਰ ਤਾਂ ਤੇਰੇ ਚੱਲ।
ਮੇਰੇ ਫਿਰ ਮੇਰੇ ਵੀ ਚੱਲ ਜਾਣੀ ਫਿਰ। ਚੱਲ।
ਭਈਆਂ ਨੇ ਆਉਣਾ ਤਾਂ ਸ਼ਾਮ ਨੂੰ, ਫਿਰ ਦੇਖਦੇ ਜੇ ਤਾਂ ਚੱਲ ਗਈ।
ਨਹੀਂ ਫਿਰ ਭਈਏ ਦੇ ਗਈ ਆ।
ਹਾਂ, ਘਰ ਦੇ ਨਹੀਂ ਨਾ ਮੰਨਦੇ।
ਚੱਲ ਉੱਪਰਲਾ ਦੁਆੜ ਤਾਂ ਵਢਾ ਲਈ।
ਉਹ ਕਰ ਲਾ ਕਹਿੰਦੇ।
ਉੱਪਰਲਾ ਦੁਆੜ ਤਾਂ ਮਸ਼ੀਨ ਤੇ ਵਢਾ ਲਈ।
ਹਾਂ।
ਹੇਠਲਾ ਭਈਆਂ ਤੇ ਵਢਾ ਲਈ।
ਹਾਂ, ਫਿਰ ਦੇਖਦੇ ਆ ਦੋ ਵਿੱਘੇ ਉੱਪਰਲਾ।
ਹੂੰ ਹੂੰ।
ਜਿੰਨੀ ਵੀ ਚੱਲੀ।
ਆਹੋ।
ਟਰੈਕਟਰ ਮੇਰਾ ਘਰ ਖੜਾ, ਟਰੇਲਾ ਪਾ ਲਈ ਜੇ।
ਆ ਚੱਲੀਏ, ਪਹਿਲਾਂ ਟਰਾਲਾ ਪਾ ਕੇ ਖੜਾ ਲਾ।
ਪਾਉਂਗਾ ਬਾਅਦ ਵਿੱਚ ਜੇ ਚੱਲ।
ਪਹਿਲਾਂ ਚਲਾ ਕੇ ਦੇਖਣੀ।
ਹਾਂ।
ਚੱਲ ਠੀਕ ਆ। ਮਲਕੀਤ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ।
ਕਿੱਦਾਂ?
ਵਾ ਵਧੀਆ।
ਉਹ ਤਾਂ ਮਸ਼ੀਨ ਵਾਲੇ ਨੂੰ ਖੇਤ ਦਿਖਾ ਕੇ ਆਇਆ ਤਾ।
ਹਾਂ।
ਉਹ ਕਹਿੰਦਾ ਕੱਲ੍ਹ ਨੂੰ ਵੱਢ ਦੂੰਗਾ।
ਠੀਕ ਹੈ, ਵਢਾ ਲਾ।
ਮੈਂ ਕੱਲ੍ਹ ਦੀ ਬਜਾਏ ਚਾਹੇ ਪਰਸੋਂ ਨੂੰ ਵੱਢ ਦੇ।
ਹਾਂ।
ਪਰ ਸੁੱਕਾ ਹੋਵੇ, ਐ ਨਾ ਹੋਵੇ
ਤੇਰੇ ਮੈਂ ਤੈਨੂੰ ਦੱਸ ਦਿੰਦਾ ਮੈਂ, ਤੇਰੇ ਥੱਲੇ ਰੇਤਾ ਪਿਆ ਵਾ, ਉੱਥੇ ਟਾਈਮ ਮਸ਼ੀਨ ਕੱਢਣੀ ਨਹੀਂ।
ਪਰ ਬਾਕੀ ਮੈਂ ਦੇਖਦਾ ਜੇ ਅੱਜ ਭਈਏ ਆ ਗਏ ਨਾ।
ਹਾਂ।
ਮੇਰੀ ਸਲਾਹ ਭਈਆਂ ਤੇ ਵਢਾ ਦੇਣੀ।
ਅੱਛਾ। ਹਾਂ।
ਹੋਰ ਕਿਆ, ਕੋਈ ਚੱਕਰ ਨਹੀਂ ਹੈਗਾ।
ਉਹ ਭਈਆਂ ਤੇ ਵਢਾ ਦੇ ਤਾਂ ਵੀ ਕੁਛ
ਜੇ 3000 ਮਸ਼ੀਨ ਵਾਲਾ ਵੀ ਲੈ ਗਿਆ, ਬਾਅਦ ਚ ਮੈਨੂੰ ਪਰਾਲੀ ਸਾਂਭਣੀ ਔਖੀ ਹੋ ਜਾਣੀ।
ਹਾਂ। ਉਹੀ ਗੱਲ ਆ। ਹਾਂ, ਉਹ ਸਾਲੇ ਸਾਫ਼ ਹੋ ਜਾਣਾ।
ਉਹ ਸਾਫ਼ ਹੋ ਜਾਣਾ ਕਿ ਮੈਂ ਗੰਨਾ ਲਾਉਣਾ ਏ, ਫਿਰ ਉਹ ਖੇਤ ਸਾਫ਼ ਹੋ ਜੂ।
ਹਾਂ, ਗੁੱਜਰਾਂ ਦੇ ਵੀ ਘੱਟ ਰੇਟ 'ਤੇ ਮਾੜੀ ਮੋਟੀ ਚੱਕ ਲਈ ਉਹਨਾਂ ਨੇ।
ਆਪੇ ਗਰਾ ਲਾ ਦੂੰਗੇ ਬਾੜੇ ਚ, ਤਾਂ ਕਿਉਂਕਿ ਬਾਅਦ ਵਿੱਚ ਬਥੇਰੀ ਲੈਂਦੇ ਸੀ ਉਹ ਵਾਲੇ, ਮੈਂ ਦੇਖਿਆ ਨਹੀਂ।
ਆਹੋ, ਆਹੋ, ਗਰਾ ਲਾ ਦੇ ਸਾਲੇ ਦਾ ਸੁਕਾ ਕੇ ਇੱਕ ਵਾਰੀ।
ਹੋਰ ਕਿਆ।
ਹੈ ਕਿ ਨਹੀਂ? ਠੀਕ ਹੈ।
ਹਾਂ, ਜੇ ਤਾਂ ਵਿਕ ਗਈ ਤਾਂ ਠੀਕ ਹੈ, ਨਹੀਂ ਆਪਣਾ ਬਾੜੇ ਚ ਗਰਾ ਲਾ ਦੇਣਾ।
ਨਾ, ਨਾ, ਠੀਕ ਹੈ।
ਹੁਣ ਭੋਲੂ ਮੇਰ ਸਿੰਘ ਦੇ ਤਾਂ ਵੱਢ ਹੋ ਗਈ, ਮੈਨੂੰ ਉਮੀਦ ਨਹੀਂ, ਹੇਠਲਾ ਦੇਖਦੇ ਆ।
ਮੈਂ ਚੱਲ ਵੀ ਯਾਰ, ਫਿਰ ਤੇਰੀ ਵੀ ਤਾਂ ਉਹੀ ਹੈ।
ਬਾਕੀ ਹੁਣ ਭੋਲੂ ਤੇ ਦੇਖਦੇ, ਜੇ ਭੋਲੂ ਤੇ ਚੱਲ ਪਈ, ਫਿਰ ਮੇਰੇ ਵੀ ਚੱਲ ਪੈਣੀ।
ਭੋਲੂ ਨੇ ਕਿਹੜਾ ਵਢਾਉਣਾ?
ਉਹ ਸਾਹਮਣੇ ਕਮਾਲਪੁਰ।
ਉਹ ਉੱਥੇ ਗਾਹਾਂ?
ਹਾਂ।
ਨਾ ਉਹ, ਹਾਂ, ਉੱਧਰ ਦੀ ਪਾਣੀ ਆਇਆ ਸਾਲਾ ਇਹ।
ਪਾਣੀ ਤਾਂ ਉੱਧਰ ਤੇ ਆਇਆ।
ਹਾਂ।
ਪਰ ਉਹ ਖੇਤ ਦਾ ਮੇਰੇ ਖੇਤ ਦਾ ਫਰਕ ਆ।
ਉਹ ਡਾਕਰ ਹੈ।
ਡਾਕਰ ਨਹੀਂ, ਉਹ ਹੈ ਉਹੀ ਇਹੀ ਜੀ ਉਹ ਆ।
ਹਾਂ। ਹਾਂ।
ਪਰ ਮੇਰੇ ਵਾਲਾ ਖੇਤ ਛੇਤੀ ਸੁੱਕ ਜਾਂਦਾ, ਉਹਦੇ ਵਾਲਾ ਥੋੜਾ ਜਿਹਾ ਸਲਾਬ ਨਹੀਂ ਛੱਡਦਾ ਛੇਤੀ।
ਅੱਛਾ, ਉਹਦੀ ਗਿਰੀ ਵੀ ਆ ਹੁਣ ਕਿੱਕਣਾ?
ਉਹਦੀ ਵੀ ਗਿਰੀ ਵੀ ਆ। ਹੁਣ ਜਗਦੀਪ ਦੇ ਦੇਖ ਲੈ ਵੱਢ ਹੋਈ ਆ।
ਹਾਂ।
ਜਗਦੀਪ ਦੇ ਬਹੁਤ ਗਿੱਲਾ ਖੇਤ ਨਿਕਲਿਆ।
ਹਾਂ।
ਉਹ ਖੇਤ ਸਲਾਬ ਨਹੀਂ ਛੱਡਦੇ ਉਹਦੇ।
ਹਾਂ।
ਲੇਕਿਨ ਆਪਣੇ ਸੁੱਕ ਜਾਂਦੇ ਆ ਨਾ।
ਸਾਡੇ ਵੀ ਸਾਰੀ ਉਹ ਪੱਕੀ ਆ ਯਾਰ। ਤਰਪਾਲ ਲੈਣ ਜਾਣਾ ਤਾਂ ਵਿੱਚੇ ਕਹਿੰਦੇ ਮੰਡੀ ਦੀ ਹੜਤਾਲ ਖੁੱਲ ਗਈ।
ਖੁੱਲ ਗਈ ਅੱਜ?
ਨਾਲੇ ਕਹਿੰਦੇ ਖੁੱਲੀ ਨਹੀਂ।
ਨਾ, ਖੁੱਲ ਗਈ, ਆਉਂਦੇ ਮੈਸੇਜ।
ਅੱਛਾ।
ਹਾਂ।
ਤਾਂ ਖੁੱਲ ਗਈ ਹੋਣੀ ਹੈ।
ਕੱਲ ਤੇ ਸ਼ੁਰੂ ਆ ਬਈ, ਲਿਆਓ ਜੀਰੀ।
ਨਾ ਠੀਕ ਹੈ, ਜੇ ਇੱਕ ਅੱਧਾ ਤਾਰਨਾ ਪੈ ਗਿਆ ਇੱਥੇ
ਨਾ, ਨਾ, ਕੱਲ ਨੂੰ ਭਰਾ ਕੇ ਖੜਾ ਲਾ, ਪਰਸੋਂ ਨੂੰ ਲੈ ਜੀ।
ਪਰਸੋਂ ਲੈ ਜੂੰਗੇ।
ਉਹਨੂੰ ਫੋਨ ਕਰ ਲਈ।
ਮੇਰੇ 4, 9 ਕਿੱਲੇ ਆ ਮੇਰੇ।
ਚਾਰ ਟਰਾਲੇ ਹੋ ਜਾਣੇ।
ਫੇਰ ਚਾਰ ਤੇ ਵੀ ਪੰਜ ਚਾਹੀਦੇ ਆ।
ਇਕੱਠੇ ਵਢਾ ਦੇਣੇ ਕੱਲ ਨੂੰ।
ਕੱਲ ਨੂੰ ਸਾਰੀ ਦਿਹਾੜੀ ਮੇਰੀ ਹੈ ਮਸ਼ੀਨ।
ਅੱਛਾ।
ਜਿੰਨੀ ਵੱਢ ਹੋ ਗਈ ਚੱਕਣੀ ਆਉਣੀ ਆ ਕੱਲ ਨੂੰ।
ਫਿਰ ਤਾਂ ਸਾਰੀ ਚੱਕ ਹੋ ਜਾਣੀ ਤੇਰੀ, ਪਰਲੇ ਨੇ ਟਾਈਮ ਲੈਣਾ, ਉਰਲੇ ਨੇ ਤਾਂ ਲੈਣਾ ਨਹੀਂ।
ਉਰਲੇ ਨੇ ਟਾਈਮ ਨਹੀਂ ਲੈਣਾ, ਪਰਲੇ ਨੇ ਟਾਈਮ ਲੈਣਾ।
ਪਰਲੇ ਨੇ ਟਾਈਮ ਲੈਣਾ।
ਉਹਨੇ ਵੀ ਕਿੰਨਾ ਕੁ ਲੈਣਾ?
ਉਹਨੇ ਲੈ ਲੈਣਾ, ਪਤਾ ਕਾਹਤੇ?
ਹਾਂ।
ਰੁੱਟੂ ਗਈ ਹੈ ਨਾ।
ਆਹੋ। ਰੁੱਟੂ ਗਈ ਆ।
ਜੇ ਇੱਕ ਰੁੱਟੂ ਹੁੰਦਾ, ਦੋ ਹੁੰਦੇ ਫੇਰ ਕੋਈ ਚੱਕਰ ਨਹੀਂ ਤਾਂ।
ਹਾਂ।
ਹੁਣ ਹੈ ਕਈ ਆ।
ਹਾਂ, ਇਹ ਗੱਲ ਹੈਗੀ ਹੈ।
ਆਹ ਚੀਜ਼ ਟਾਈਮ ਖਾਂਦੀ ਆ ਨਾ।
ਉਹ ਕਹਿੰਦਾ ਪਹਿਲਾਂ ਦੋ ਫਾਂਟਾਂ ਨਾ ਉੱਪਰ ਦੇਣੀਆਂ ਪੈਣੀਆਂ ਸਾਰੇ ਦੇ। ਕਹਿੰਦਾ ਫਿਰ ਤਾਂ ਕਿਆਰਾ ਕਿਆਰਾ ਚੱਕਣੇ ਤੋਂ ਟਾਈਮ ਹੀ ਲੱਗਣਾ ਕਹਿੰਦਾ।
ਹਾਂ, ਉਹਨੂੰ
ਕਹਿੰਦਾ ਦੋ ਫਾਂਟਾਂ ਦੇਣੀਆਂ ਪੈਣੀਆਂ ਔਖੇ ਸੌਖੀਆਂ।
ਇੱਕ ਫਾਂਟ ਉੱਪਰਲੀ ਬਸ।
ਹਾਂ, ਕਹਿੰਦਾ ਉਹ ਆ ਗਈ, ਕਹਿੰਦਾ ਫਿਰ ਮਤਲਬ ਇਹ ਨਹੀਂ।
ਹਾਂ।
ਵੱਢੀ ਬਹੁਤ ਵਧੀਆ ਰਗੜ ਗਈ ਨੇ।
ਆਹੀ ਤਾਂ ਚੱਕਰ। ਜਗਦੀਪ ਦੇ ਬਹੁਤ ਵਧੀਆ ਵੱਢ ਹੋਈ ਵੀ।
ਬਹੁਤ ਵਧੀਆ ਵੱਢ ਹੋਈ ਹੈ। ਉਹ ਜਿੱਥੇ ਫਸਿਆ ਵਾ ਟਰੈਲੇ ਦਾ ਹੋਰੂ ਪਾਇਆ ਹੋਣਾ ਉੱਥੇ ਫਿਰ।
ਹਾਂ।
ਠੀਕ ਹੈ।
ਵੱਢ ਤਾਂ ਵਧੀਆ ਹੁੰਦੀ, ਕੋਈ ਚੱਕਰ ਨਹੀਂ। ਮੈਂ ਦੇਖਿਆ ਗਿਰੀ ਵਾ ਉੱਥੇ ਕੱਲ ਵੱਢਦੀ ਸੀ ਮਸ਼ੀਨ, ਵਧੀਆ ਵੱਢੀ ਆ ਉਹਨੇ।
ਵਢਾ ਦੇਣੀ, ਮੈਂ ਹੁਣ ਦੇਖਦਾ ਕੱਲ ਨੂੰ ਵਢਾ ਦੇਣੀ ਸਾਰੀ ਯਾਰ।
ਨਾ ਨਾ, ਠੀਕ ਆ।
ਜਿੰਨੀ ਉਹ ਵੀ ਰੌਤਾਂ ਵਾਲੇ ਵੀ ਆਈ ਜਾਣੀ, ਇੱਕ ਅੱਧਾ ਦਿਨ ਅਟਕ ਆ ਜਾਣੀ ਉਹਨੂੰ।
ਆਹੋ, ਆਹ ਨਿਬੜੇ ਤੇ ਜਦੇ ਰੌਤਾਂ ਵਾਲੀ ਲਾ ਦੀ ਨੰਬਰ।
ਰੌਤਾਂ ਵਾਲੀ।
ਜਦੇ ਝੱਲੀਆਂ ਆ ਵੀ ਗਏ ਲੈ।
ਝੱਲੀਆਂ ਵਾਲੇ ਨਾਲ ਇਹਨੂੰ ਵਢਾਊਂਗਾ। ਜੇ ਝੱਲੀਆਂ ਵਾਲਾ ਵੱਢ ਹੋਣਾ, ਇਕੱਠੀ ਵੱਢ ਹੋਣੇ ਦੋਏ।
ਨਾ ਨਾ, ਠੀਕ ਆ। ਦੋਹੇ।
ਉਹ ਰੌਤਾਂ ਵਾਲਾ ਸਿੱਟੇ ਵੇਚ ਆਉਂਗੇ।
ਹੂੰ ਹੂੰ।
ਠੀਕ ਨਹੀਂ? ਐਂ ਕਰ ਲੂੰਗੇ। ਮੌਸਮ ਤਾਂ ਠੀਕ ਹੈ ਹੁਣ।
ਕੋਈ ਪਤਾ ਨਹੀਂ ਯਾਰ ਰੱਬ ਦੇ ਘਰ ਦਾ, ਪਰਸੋਂ ਕਿਸੇ ਨੂੰ ਪਤਾ ਤਾਂ।
ਆਹ ਹੁਣ ਅੱਜ ਦੱਖਣ ਚੱਲਦਾ, ਹੁਣ ਪਛਵਾ ਆ ਗਈ।
ਸਵੇਰੇ ਸਵੇਰੇ ਦੱਖਣ ਆ।
ਹਾਂ, ਫਿਰ ਪਛਵਾ ਆ ਗਈ।
ਹਾਂ, ਆ ਲਿਆਂਦੇ ਫਿਰ।
ਲਿਆਂਦੇ।
ਕਿਆ ਕਹਿੰਦੇ?
ਹੈ ਨਾ, ਠੀਕ ਹੈ।
ਹੈਂ?
ਠੀਕ ਹੈ।
ਹਾਂ, ਤਾਂ ਵਧੀਆ ਆ, ਬੀਜੀ ਹੋਣੀ ਤੇ ਗੱਲ।
ਲਿਆਂਦੇ। ਬੀਜਣਾ ਹੀ ਹੈ, ਤਾਂ ਹੀ ਲੈ ਕੇ ਆਂਦੇ ਆ।
ਨਾ ਉਹਦਾ ਪਤਾ ਕੋਈ ਨਹੀਂ, ਕਿਤੇ ਮੁੱਕਰ ਵੀ ਜਾਂਦਾ ਘੜੀ 'ਚ ਵੀ ਮੈਂ ਨਹੀਂ ਸਾਈਡ ਵਾਲਾ ਬੀਜਣਾ।
ਸਾਰੇ ਤਜਰਬੇ ਕਰ ਲੈਣੇ ਆਪਾਂ ਨੇ।
ਹੂੰ।
ਸਾਰੇ ਤਜਰਬੇ ਕਰਨੇ ਆ।
ਇਹ ਹਜੇ ਮੈਨੂੰ 4 ਫੁੱਟ ਪਰ ਨਹੀਂ ਲੱਗਦਾ ਹੈਗਾ।
ਕਿਆ?
4 ਫੁੱਟ ਪਰ ਨਹੀਂ ਹੈਗਾ ਇਹ।
ਚਾਰ ਪਰੇ ਹੋਊਗਾ।
ਨਹੀਂ, ਘੱਟ ਆ ਜਗ੍ਹਾ ਵਿੱਚ।
ਚਾਰੇ ਹੋਊਗਾ ਯਾਰ। ਚੱਲ ਘੱਟ ਨਹੀਂ, ਵਧਾ ਦੂੰਗੇ, ਇਹ ਤਾਂ ਗਲੀਆਂ ਹੈਗੀਆਂ।
ਹਾਂ ਹਾਂ, ਐਡਜਸਟਮੈਂਟ ਪੂਰੀ ਆ।
ਵਧਾ ਦੂੰਗੇ ਇਹਨੂੰ।
ਜੇ ਤੂੰ ਇਹਨੂੰ 4 ਰੁਪਏ ਬੀਜੂਗਾ ਤਾਂ ਦੂਈ ਰੇਸ਼ੋ ਗਲੇ ਬੀਜ ਪੈਂਦਾ
ਆਹੋ, ਠੀਕ ਹੈ।
ਇਹ। ਹੂੰ।
ਹੈ ਹੁਣ ਠੀਕ ਆ, ਪੱਧਰ ਹੀ ਹੈ। ਇੱਕ ਵਿੰਗਾ ਇਹਨੂੰ ਸਿੱਧਾ ਕਰ ਦੂੰਗਾ ਮਾੜਾ ਜਿਹਾ। ਇੱਕ ਸੱਟ ਪੈਣੀ, ਇੱਕ ਘਾਲ ਪੈਣਾ ਬਸ।
ਉਹ ਠੀਕ ਆ।
ਹੋਰ ਕਿਆ, ਇੱਕ ਘਾਲ ਪੈਣਾ ਜਦ ਸਿੱਧਾ ਹੋ ਜਾਣਾ ਇਹਨਾਂ ਨੇ।
ਤੋ ਯਾਰ ਇਸ ਵੇਲੇ ਤੈਨੂੰ ਪਤਾ ਵੀ ਸਰਕਾਰੀ ਚੀਜ਼ ਦੀ ਅਗਲਾ ਗੌਰ ਹੈਗੀ ਉਹ ਕਰਦਾ।
ਬਸ ਬਸ।
ਉਹ
ਹਾਂ, ਚੱਲ ਹੁਣ ਫਾਲੇ ਲੈਣੇ ਫਿਰ ਤੇ ਫਾਲੇ ਲਿਆਂਦੇ ਆਪਾਂ ਨੇ।
ਉਸਾ ਆਹ।
ਆ ਕਿ ਨਹੀਂ? ਫਰੇਮ ਵੀ ਤਿੰਨ ਦੇ ਅੰਦਰੇ ਪਈ ਆ।
ਦੂਏ ਹੈਗੇ ਆਪਾਂ ਕੋਲ ਪੰਜ।
ਦੂਏ ਪੰਜ ਆ ਕੇ ਜਿਹੜਾ ਮਰਜ਼ੀ ਵਰਤੀ ਆ।
ਹਾਂ, ਜਿਹੜੇ ਲੋਟ ਆ ਉਹੀ ਕੰਮ ਚਲਾਈ ਜਾਣਾ।
ਹਾਂ, ਹੋਰ ਕਿਆ।
ਇਹਦੇ ਨਾਲ ਐ ਵੀ ਮਿੱਟੀ ਵੀ ਚੜ੍ਹ ਜੇ ਕਰਨੀ। ਇਹ ਚੀਜ਼ ਤਕਨੀਕ ਸਹੀ ਹੈ ਯਾਰ ਇਹ।
ਠੀਕ ਹੈ।
ਹੁਣ ਇਹਦੀ ਜ਼ਮਾਨਾ ਚੇਂਜ ਕਰਦੇ ਰਹਿਣਾ ਚਾਹੀਦਾ ਇੱਕੋ ਤਕਨੀਕ ਨਾਲੋਂ ਨਾ, ਅਲੱਗ-ਅਲੱਗ ਸਿਸਟਮ।
ਹਾਂ ਆ
ਬਾਕੀ ਹੁਣ ਕੰਬਾਈਨ ਆਉਣ ਲੱਗੀ ਭੋਲੂ ਦੇ, ਦੇਖਦੇ ਕਿਆ ਬਣਦਾ।
ਵਢਾ ਲਓ, ਵਢਾ ਲਓ, ਵਧੀਆ ਮੌਸਮ ਹੈ ਸਾਫ।
ਉਹ ਪੰਗਾ ਤਾਂ ਮੰਡੀਆਂ ਦਾ।
ਅਸੀਂ ਵੀ ਸਾਨੂੰ ਕੱਲ ਨੂੰ ਜਿੰਨੀ ਵਾਰੀ ਚੱਕ ਵੀ ਕਾਲੇ ਕਾਲੇ ਕੱਲ ਨੂੰ ਦਿਹਾੜੀ, ਕੱਲ ਦੀ ਦਿਹਾੜੀ ਕਿਹਾ ਵਾ ਉਹਨੂੰ ਵੀ ਲਾ ਦੇ ਸਾਡੇ ਕੱਢ ਕੇ।
ਮੰਡੀ ਆ, ਉਹ ਮੰਡੀਆਂ 'ਤੇ ਡਿਪੈਂਡ ਆ।
ਟਰੇਲੇ ਦਾ ਸੀਲ ਦਾ ਅਸੀਂ ਆਵੇ ਕਰ ਦੇਣਾ।
ਟਰਾਲੇ ਤਾਂ ਹੋ ਜਾਣੇ।
ਹਾਂ,
ਮੰਡੀਆਂ ਦਾ ਚੱਕਰ ਆ ਨਾ, ਹੋਰ ਤਾਂ ਕਾਹੀ ਦਾ ਨਹੀਂ।
ਦੇਖੀ ਜਾਊਗੀ, ਤਾਰੀ ਜਾਊਂਗੇ ਫਿਰ। ਮੈਨੂੰ ਫੋਨ ਵੀ ਆਇਆ ਤਾਂ ਕਹਿੰਦਾ
ਆਹੀ ਮੰਡੀ 'ਚ ਆਏ ਵੀ ਆ, ਕੱਲ ਦੱਸਦਾ ਜਾਂਦਾ ਵੀ 200 ਟਰਾਲਾ ਭਰਿਆ ਖੜਾ ਕਹਿੰਦਾ ਮੇਰਾ ਹਲੇ।
ਉਹੀ ਗੱਲ ਹੁਣ ਕਰੂਗਾ ਕਿਆ ਬੰਦਾ ਯਾਰ।
ਉਹਨੇ ਹੀ 4 ਦਿਨ ਖਾ ਲੈਣੇ 200 ਟਰਾਲੇ ਨੇ।
ਉਹ ਕਹਿੰਦਾ ਦਿਨ ਰਾਤ ਚਲਾਉਣੇ ਪੈਣੇ ਭਈਏ ਭਰਨੇ ਨੂੰ, ਤਾਂ ਕਿਤੇ ਉਹ ਪਾਉਣਾ ਕਾਬੂ ਆਉਣਾ।
ਹਾਂ ਹਾਂ, ਰੋਜ਼ ਦੇ 25 ਟਰਾਲੇ ਵੀ ਲੱਗੇ।
ਇਹ ਹੁਣ 8 ਦਿਨ ਪਿੱਛੇ ਜਾ ਪਿਆ ਕੰਮ ਯਾਰ।
25 ਟਰਾਲੇ ਵੀ ਰੋਜ਼ ਦੇ ਲੱਗੇ।
ਹਾਂ, ਉਹੀ ਗੱਲ ਹੈ ਫਿਰ।
25 ਦੇ ਲਾ 8 ਦਿਨ ਹੋ ਗਏ। 50 ਟਰਾਲਿਆਂ ਨੂੰ 4 ਦਿਨ ਲੱਗ ਜਾਣੇ ਤੇ ਵੱਢ ਵੀ ਹੋਣੀ ਆ।
ਹੋਰ ਵੱਢ ਵੀ ਹੋਣੀ ਹੈ, ਉਹ ਵਢਾਈ ਵੀ ਜਾਣੀ ਗੱਲ।
ਇਹ 8 ਦਿਨ ਦਾ ਸੀਜ਼ਨ, ਮਤਲਬ 16 ਦਿਨ ਦਾ ਸੀਜ਼ਨ 8 ਦਿਨ ਚ ਕਰਨਾ ਪੈਣਾ ਉਹਨਾਂ ਨੂੰ ਪੂਰਾ ਲੇਬਰ ਨੂੰ।
ਹੋਰ ਉਹੀ ਕਹਿੰਦਾ ਡਬਲ ਚੱਲਣਾ ਪੈਣਾ ਕਹਿੰਦਾ ਸਾਨੂੰ, ਡਬਲ ਚੱਲਣਾ ਪੈਣਾ ਕਹਿੰਦਾ, ਤਾਂ ਲੋਟ ਆਉਣਾ ਕੰਮ ਨੇ।
ਡਬਲ। ਹੂੰ, ਤਾਂ
ਦੇਖੋ ਕਿਆ ਬਣਦਾ ਹੁਣ।
ਚੱਲ ਚੱਲਦੇ ਆ ਫਿਰ।
ਚੱਲ ਮੌਸਮ ਸਾਥ ਦੇ ਦੇ ਫਿਰ ਇੱਕ ਦੋ ਦਿਨ ਅੱਗੇ ਪਿੱਛੇ।
ਨਾ ਨਾ, ਮੌਸਮ ਦਾ ਹੀ ਚੱਕਰ ਆ ਫਿਰ ਤਾਂ ਭਲਾ 5-7 ਦਿਨ।
ਪੰਮੇ ਆ ਕਿੰਨੇ ਕੁ ਦਾ ਟਾਈਮ ਲੈ ਲੂੰਗੇ?
ਇਹ ਵੀ ਲੈ ਲੈਣੇ ਹਫਤਾ ਕੁ।
ਹਫਤਾ ਲੈ ਲੈਣਾ, ਉਹਦੇ ਨਾਲੇ ਆਉਣਾ ਝੱਲੀਆਂ ਵਾਲਿਆਂ ਨੇ ਵੀ ਹਫਤਾ ਲੈਣਾ, ਫਿਰ ਇੱਕ ਵੀ ਪੈ ਜੂਗੇ ਇਹ।
ਚੱਲੀਆਂ ਵਾਲੇ ਦੇ ਨਾਲੇ ਇੱਕ ਚ।
ਠੀਕ ਨਹੀਂ?
ਹੂੰ।
ਦੇਖੋ ਹੁਣ।
ਚੱਲ ਦੇਖਦੇ ਉਧਰ ਭੋਲੂ ਦੇ ਚੱਲਦੇ ਆ ਹੁਣ।
ਜਾਇਆ ਜਾਇਆ।
ਕਿੱਦਾਂ ਜੀ ਬਾਈ?
ਠੀਕ ਹੈ ਜੀ, ਵਧੀਆ, ਤੁਸੀਂ ਸੁਣਾਓ।
ਚੋਰੀ ਚੋਰੀ ਬਣਾ ਲੈਂਦੇ ਆ ਬਾਈ, ਕਹਿੰਦਾ ਕਿਤੇ ਵੀਡੀਓ ਨਾ ਬਣਾ ਲਵੇ ਮੁੰਡਾ, ਕਹਿੰਦਾ ਮੈਂ ਝਾੜ ਨਹੀਂ ਦਿਖਾਉਣਾ ਹੈਗਾ।
ਤੇਰੇ ਕੋਲ ਤੇ ਤਾਂ ਆਇਆ ਮੈਂ।
ਦੱਸਿਆ ਤੇ
ਜਾਂ ਸੋਸਾਇਟੀ 'ਚ ਖੜੇ ਤੇ ਮੈਂ ਤੈਨੂੰ ਕਹਿ ਕੇ ਆਇਆ ਮੈਂ ਮਸ਼ੀਨ ਆਉਣ ਲੱਗੀ ਆ।
ਮੈਨੂੰ ਨਹੀਂ ਪਤਾ ਲੱਗਿਆ।
ਭੁੱਲ ਗਿਆ ਫਿਰ, ਤੇ ਸੁਣਿਆ ਨਹੀਂ। ਮੈਂ ਤਾਂ ਹੀ ਤਾਂ ਉੱਥੇ ਲੰਘਿਆ ਜਦੇ।
ਹੂੰ।
ਦੇਖ ਤਾਂ।
ਗਿੱਲਾ ਤਾਂ ਨਹੀਂ ਤਾਂ?
ਗਿੱਲਾ ਦਾ ਬਹੁਤ ਆ।
ਹਾਂ।
ਬਹੁਤ ਔਖਾ ਬਾਈ।
ਨਾ ਇਹ ਤੇ ਉਹ ਵੀ ਨਹੀਂ ਤਾਂ ਹੈਗਾ, ਦੇਖ ਲੈ ਵੀ ਤੇਰੇ ਜੇ ਕਿਹਾ ਜਾਵੇ ਪਾਣੀ ਆਇਆ ਹੋਵੇ।
ਮੈਨੂੰ ਤਾਂ ਹਲੇ ਆਇਆ ਤਾਂ ਵੀ ਸੜਕ ਦੇ ਨਾਲ ਦਾ ਖੇਤ ਜ਼ਿਆਦਾ ਗਿੱਲਾ ਹੋਣਾ।
ਪਰਲਾ ਗਿੱਲਾ ਹੁੰਦਾ ਨਾ।
ਪਰਲਾ ਜ਼ਿਆਦਾ ਗਿੱਲਾ ਤਾਂ।
ਉਹ ਗਿੱਲ ਨਹੀਂ ਛੱਡਦਾ ਖੇਤ, ਮੈਂ ਤੇਰਾ ਦੇਖਿਆ।
ਪਤਾ ਨਹੀਂ ਕਾਹਤੇ।
ਉਰਲਾ ਖੇਤ ਸੁੱਕ ਜਾਂਦਾ।
ਦੱਲੀ ਆ ਗਿਆ।
ਦਲੀ ਆ ਕੇ ਲਿਆਇਆ।
ਦੱਲੀ ਤਿਆਰੀ ਕਰਨ ਲੱਗਿਆ। ਕੱਲ ਨੂੰ ਵੱਢੂਗਾ ਦੱਲੀ।
ਕੱਲ ਨੂੰ।
ਹਲੇ ਜੱਸਾ ਕਹਿੰਦਾ ਮੈਂ ਜਾਣਾ ਉਹਦੇ ਕੋਲ, ਮਸ਼ੀਨ ਵਾਲੇ ਕੋਲ।
ਲੈ ਹੱਦ ਹੋ ਗਈ ਯਾਰ, ਦੱਲੀ ਦੀ ਘਰ ਦੀ ਮਸ਼ੀਨ ਆ।
ਮੈਂ ਤਾਂ ਫੋਨ ਕਰਤਾ ਕਿ ਆ ਜਾਓ, ਹੁਣ ਆ ਜਾਂਦਾ।
ਘਰ ਦੀ ਮਸ਼ੀਨ ਆ ਦੱਲੀ ਦੀ, 4x4 ਉਹ ਵੀ।
ਫਰਕ ਤਾਂ ਹੈ,
ਹਾਂ ਬਣਾ।
ਬੜੇ ਛੋਟੇ ਜ਼ਿਮੀਦਾਰ ਦਾ ਫਰਕ ਤਾਂ ਹੈਗਾ।
ਹੈਂ?
ਬੜੇ ਛੋਟੇ ਦਾ ਫਰਕ ਤਾਂ ਹੈਗਾ।
ਫਰਕ ਤਾਂ ਹੈਗਾ।
ਪੱਲੀਆਂ ਲੈ ਦੱਲੀ, ਪੱਲੀਆਂ ਲੈ।
ਉਹਦੇ ਆਏ ਬੱਲੇ ਰਹੇ ਆ।
ਥੈਲਿਆਂ ਵਾਲਾ ਹੀ ਬਣਾਇਆ ਵਾ।
ਹਾਂ।
ਉਹ ਮੇਰੇ ਤਾਂ ਉਹਨੇ ਦਸੀਆਂ ਨਹੀਂ ਵਧੀਆ ਲਾਈਆਂ ਯਾਰ, ਦੇਖਣਾ ਜੀ ਵੜਦੇ ਆ। ਮੈਂ ਕਿਹਾ ਤੂੰ
ਚੱਲ ਕੋਈ ਨਹੀਂ, ਦੁਬਾਰਾ ਲਾ ਲਈ। ਤੈਂ ਦੱਲੀ ਦੇ ਟਰਾਲੇ ਦੇ ਮੂਹਰੇ ਖੜਾ ਦੇ, ਜੇ ਦੱਲੀ ਨੇ ਟਰਾਲਾ ਕੱਢਣਾ ਹੋਵੇ।
ਦੱਲੀ ਪਹਿਲਾਂ ਐ ਭਰਾ ਲਿਆਈ ਯਾਰ, ਜਿਹੜਾ ਇਹ ਚ ਪੈਂਦੇ ਪਵਾ ਲਈ, ਬਾਅਦ ਚ ਆਪਣੇ ਵਾਲੇ ਚ ਪਵਾ ਲਈ।
ਪਹਿਲਾਂ ਇਹਨੂੰ ਪੂਰਾ ਕਰ ਲਾ।
ਇਹਨੂੰ ਭਰਾ ਲਈ ਯਾਰ।
ਇਹੀ ਭਰ ਲੈਂਦੇ ਦੋ ਕੀ।
ਹੈਂ?
ਪਹਿਲਾਂ ਇਹੀ ਭਰ ਲੈਂਦੇ।
ਪਹਿਲਾਂ ਆਈ ਪੂਰਾ ਭਰ ਦੇ ਜਿਹੜਾ ਰਹਿੰਦਾ।
ਉਹ ਯਾਰ ਮਿਸਤਰੀ ਕਰਕੇ ਕੰਮ ਸਾਰਾ ਅਪਸੈਟ ਹੋਇਆ ਵਾ।
ਹੋ ਹੁਣ ਕਿੱਦਾਂ ਲਾਉਣਾ ਉਹਨੇ?
ਅੱਜ ਇੱਕ ਕੱਲ੍ਹ ਨੂੰ ਕਹਿਣ ਤਾਂ ਹਲੇ ਪਰਸੋਂ ਨੂੰ ਜਾਂ ਕੱਲ੍ਹ ਨੂੰ ਫਰਸ਼ ਫੁਰਸ਼ ਪੈ ਜਾਵੇ ਚੱਲ ਤਾਂ ਸਾਰਾ ਕੰਮ ਗੁਣੀਏ ਚ ਆਉਣਾ। ਕਿਤੇ ਬਜਰੀ ਪਈ, ਕਿਤੇ ਰੇਤਾ ਪਿਆ, ਆਹ ਦਰਿਆ ਵਾਲਾ ਪਿਆ ਨਾ।
ਹੋਰ ਸਮਾਨ ਮੁੱਕ ਜਾਂਦਾ ਫਿਰ ਸਾਰਾ ਹੀ।
ਸਾਲੇ ਡੰਗਰ ਹਲੇ ਅੰਦਰ ਬੰਨ ਹੁੰਨੇ ਆ, ਕੱਲ ਪਰਸੋਂ ਤੇ ਬੰਨ ਹੋਣੇ, ਫਰਸ਼ ਗਿੱਲਾ ਹਲੇ।
ਹਜੇ ਵੀ।
10 8 ਦਿਨ ਕਹਿਣ ਤਾਂ ਉਹ 1 ਤਰੀਕ ਨੂੰ ਪਾਇਆ ਤਾਂ ਅੱਜ 7 ਹੋਈ ਅੱਜ।
ਹੂੰ। ਮੈਟ ਲਿਆਈ ਤਾਂ।
ਮੈਟ ਤਾਂ ਲਿਆਉਣੀ ਹੀ ਆ ਫਿਰ।
ਮੈਟ ਲਿਆ ਕੇ ਰੱਖ।
ਹਾਂ, ਤਾਂ ਕਰਕੇ ਸਾਰਾ ਹੀ ਅਪਸੈਟ ਹੋਇਆ ਵਾ ਕੰਮ ਹੁਣ ਇੱਕ ਵਾਰ।
ਦੱਲੀ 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 ਨੇ ਬਣਾਉਣੀ ਗੱਲ 7301।
ਦੇਖਤਾ ਕਿੰਨੇ ਕਾ ਬੰਦਾ, ਮੈਂ ਕਿਹਾ ਦੇਖਤਾ ਕਿੰਨਾ ਕੁ ਦਾਣਾ।
ਦੱਲੀ ਦੇਖੂ ਦੱਸੂਗਾ ਦੱਲੀ ਦੇਤਾ ਕਿੰਨੇ ਕਾ। ਦੇਖੀ ਤਾਂ।
ਕੀ ਲੈਂਦਾ?
ਹੈਂ?
ਉਹ ਕੀ ਲੈਂਦਾ?
ਹਾਂ, ਦੋ ਦਾ ਦੇਖੀ ਤਾਂ।
ਉਹ ਤਾਂ
ਹੋਰ ਕਿਆ।
ਘੱਟੇ ਆ ਦੋ ਤੇ, ਚੱਲ ਦੋ ਲਾ ਲਾ ਤੂੰ।
468 ਆ ਦੇਤਾ ਸੀ ਦੋ ਦੀ, 9 ਵਿੱਘੇ ਦਾ ਦੇਤਾ। ਕਿਆ ਕਹਿੰਦਾ ਚੱਲ ਇਹ ਹੈਗੀ ਹੋ ਗਿਆ ਯਾਰ, ਦੱਲੀ ਨਹੀਂ ਉੱਡਦਾ ਹੈਗਾ ਉਹ।
ਗਾਣੀ ਟੌਰ ਹੋ ਗਈ।
ਹੈ ਠੀਕ ਆ, ਜਿੰਨੇ ਮਿਲ ਗਏ ਠੀਕ ਹੀ ਠੀਕ ਹੈਗਾ। ਦੱਲੀ ਜਿਹੜੇ ਵੱਢ ਹੋ ਗਏ,
ਜਿਹੜੇ ਟਰਾਲੇ 'ਚ ਪੈ ਗਏ।
ਜਿਹੜੇ ਟਰਾਲੇ 'ਚ ਪੈ ਕੇ ਮੰਡੀ 'ਚ ਜੋਗੇ, ਖਾਤੇ 'ਚ ਜਿੰਨੀ ਕੁ ਪੇਮੈਂਟ ਆ ਗਈ।
ਕਹਿੰਦੇ ਚੱਲ ਪੈਣਾ ਕੱਲ ਨੂੰ ਹੈਂ।
ਕਹਿੰਦੇ ਆ ਚੱਲ ਪੈਣਾ।
ਮੈਂ ਹੁਣ ਆੜਤੀਆਂ ਫਿਰ ਉਹ ਤਾਂ ਕਹਿੰਦਾ ਅਸੀਂ ਧਰਨੇ ਪਰ ਬੈਠੇ ਆ ਉੱਥੇ ਭਾਗੋ ਮਾਜਰੇ ਕਿੱਥੇ ਲਾਇਆ ਵਾ ਅੱਜ ਨਾ ਇੱਥੇ ਮਨ ਮਾਜਰੇ ਕਿੱਥੇ ਲਾਇਆ ਵਾ।
ਬੰਨ ਮਾਜਰੇ ਲਾਇਆ ਪਤਾ।
ਹਾਂ, ਮਹਾ ਅੱਜ ਤਾਂ ਖੁੱਲ ਗਿਆ ਕਹਿੰਦੇ ਆ।
ਕੋਈ ਨਹੀਂ।
ਕਹਿੰਦਾ ਕਿੱਥੇ, ਅਸੀਂ ਤਾਂ ਕੱਲ੍ਹ ਨੂੰ ਚੰਡੀਗੜ੍ਹ ਜਾਣਾ।
ਲੈ ਚੱਲ ਕੋਈ ਨਹੀਂ, ਲੱਗ ਜੂ ਪਤਾ ਕੱਲ ਨੂੰ।
ਬਾਕੀ ਦੇਖੋ।
ਬਾਕੀ ਦੇਖੋ। ਦੱਲੀ ਲਾ ਚੱਲ ਫਿਰ ਪੱਲੜ
ਮੈਂ ਲਾ ਦੇਣਾ।
ਲਾ ਲਾ।
ਉਹਨਾਂ ਨੇ ਕੋ ਬੰਨੇ ਹੀ ਡਸਣੀਆਂ ਸੀ ਤਾਂ।
ਰੱਬ ਦਾ ਨਾਮ ਲੈ, ਆਪ ਕਹਿੰਦਾ ਜੇ ਤੇਰੀ ਵੱਢ ਹੋ ਗਈ, ਸਾਡੀ ਵੀ ਵੱਢ ਹੋ ਗਈ।
ਪਿੱਛੇ ਡੌਲ ਆ, ਡੌਲ। ਟਰੈਕਟਰ ਦਬਿਆ ਵਾ। ਉਹ ਦੇਖ, ਟਰਾਲੇ ਦਾ ਟਾਇਰ। ਹੈਂ? ਟਰਾਲੇ ਕਾ ਟਾਇਰ। ਤੂੰ ਦੂਆ ਲਾ ਲਾ। ਲਓ ਜੀ, ਇੱਧਰ ਬੰਨ੍ਹਤੀਆਂ ਪੂਲੀਆਂ, ਇੱਧਰ ਆ ਰਹਿ ਗਈਆਂ, ਲੱਗੇ ਵੇ ਬੰਨ੍ਹਣ। ਇੱਧਰ ਬਾਪੂ ਇਹਨਾਂ ਦੀ ਸਿਕਿਉਰਿਟੀ ਗਾਰਡ ਬੈਠਾ। ਕਿੰਨੀਆਂ ਫਾਂਟਾਂ ਹੋਰ ਲਾ ਦੂੰਗੇ ਕਿ ਰੋਟੀ ਦੀ ਭੁੱਖ ਲੱਗ ਆਈ ਕਿਆ?
ਖਾਣਾ ਵਾਣਾ ਨਹੀਂ ਬਣੇਗਾ ਸਰਦਾਰ?
ਹਾਂ, ਤੈਨੂੰ ਡਿਨਰ ਕਰਾ ਕੇ ਲਿਆਉਂਦਾ ਹਵੇਲੀ 'ਚ। ਓ ਹਵੇਲੀ 'ਚ ਡਿਨਰ ਕਰਾਉਂਦਾ। ਭੋਲੂ ਦੇ ਤਾਂ ਚੱਲੀ ਨਹੀਂ ਹੈਗੀ ਮਸ਼ੀਨ।
ਆਹੋ, ਉੱਥੇ ਮੁੜ ਕੇ ਆਈ ਆ ਫਿਰ, ਹੈਂ?
ਕਿਆ ਕਹਿੰਦਾ? ਭੋਲੂ ਦੇ ਤਾਂ ਚੱਲੀ ਨਹੀਂ ਹੈਗੀ।
ਮੁੜ ਕੇ ਆਈ ਹੈ? ਆਹੋ, ਤਾਂ ਹੀ ਗੜਦੀ ਸੀ।
ਉਹਦੇ ਗਿੱਲਾ ਬਹੁਤ ਆ।
ਅੱਛਾ। ਅਸੀਂ ਤਾਂ ਕਹਿੰਦੇ ਵੀ ਸਾਡੇ ਗਿੱਲਾ ਹੋਊਗਾ।
ਨਹੀਂ, ਆਪਣੇ ਨਾਲੋਂ ਜ਼ਿਆਦਾ ਗਿੱਲਾ ਉਹਦੇ।
ਅੱਛਾ।
ਅਜੇ ਆਪਣੇ ਸੁੱਕਾ ਏ।
ਅੱਛਾ।
ਮੈਂ ਦੇਖਿਆ ਵੀ ਆਪਣੇ ਸੁੱਕਾ ਏ, ਉਹਦੇ ਗਿੱਲਾ।
ਚਲ, ਉਹਦੇ ਵੀ ਪਰਸੋਂ ਤੱਕ ਤਾਂ ਹੋ ਜੂ।
ਬਸ ਜਿੱਦਣ ਉਹਨੇ ਵਢਾਈ ਹੁਣ, ਉਦਣ ਆਪਾਂ ਵਢਾ ਲੈਣੀ।
ਆਹੋ।
ਵੱਢ ਹੋ ਜਾਣੀ, ਜੇ ਤਾਂ ਕੱਲ੍ਹ ਨੂੰ ਭਈਏ ਆ ਗਏ ਤਾਂ ਠੀਕ ਆ।
ਠੀਕ ਆ।
ਜੇ ਨਾ ਆਏ, ਫੇਰ ਪਰਸੋਂ ਚੌਥੇ ਨੂੰ ਉਹਦੇ ਵੱਢਣ ਆਉਣਾ, ਪਰਸੋਂ ਚੌਥੇ ਨੂੰ ਵਢਾ ਲੈਣੀ। ਵੱਢ ਹੋ ਜਾਣੀ ਆਪਣੇ ਤਾਂ, ਮੈਂ ਦੇਖਿਆ ਬਹੁਤ ਫਰਕ ਆ ਉਹਦੇ ਨਾਲੋਂ।
ਜਿਹੜੀ ਤੇਰੀ ਉਹ ਨਿਕਲੇ ਹੋਏ ਆ, ਉਹ ਬੱਲ ਤੇਰੀ ਉਹ ਘਾਹ ਨੇ ਹੋਈ ਹੋਈ ਆ।
ਆਹ ਚੀਜ਼ ਨਿਕਲੀ ਵੀ ਇੱਕ ਨਾ, ਜੜਾਂ ਨਿਕਲੀਆਂ ਵੀ ਥੱਲੇ ਤੇ।
ਫਿਰ ਤਾਂ ਕੋਈ ਨਹੀਂ, ਮੋਟਰ ਬਹੁਤ ਨਿਕਲੀਆਂ ਹੋਈਆਂ ਸਾਲੀਆਂ।
ਜੜਾਂ ਤੁਰ ਪਈਆਂ ਥੱਲੇ ਤੇ।
ਜੜਾਂ ਤੁਰ ਪਈਆਂ।
ਹੋਰ ਉਹ ਫਿਰ ਜੜ ਜੇ ਗਿਰ ਗਈ, ਪਹਿਲਾਂ ਗਿਰ ਗਈ ਨਾ ਥੋੜ੍ਹੀ ਜਿਹੀ।
ਬਹੁਤ ਤੁਰੀਆਂ ਹੋਈਆਂ ਉਹਦੇ ਵਿੱਚ ਤਾਂ। ਹਾਂ, ਪਹਿਲਾਂ ਗਿਰ ਗਈ।
ਜੜਾਂ ਤੁਰ ਪਈਆਂ ਇੰਨੇ ਚ।
ਹਾਂ, ਹੁਣ ਤਾਂ ਬੁਰਾ ਹਾਲ ਆ।
ਚੱਲ ਕੋਈ ਨਹੀਂ। ਲਓ ਜੀ, ਮੋਚਰ ਕੱਢ ਕੇ ਦੇਖਣ ਲੱਗੇ ਹੈਂ।
ਦੇਖ ਲੈਂਦੇ ਕਿੰਨਾ।
ਦੱਲੀ ਦੇਤਾ ਗਿਆ ਮਸ਼ੀਨ?
ਮੈਂ ਦੇਖ ਲਈ ਬਾਈ, ਚੈੱਕ ਕਰਦੀ।
ਕਿਆ ਇਹ?
ਮੈਨੂੰ ਪਤਾ ਤਾਂ ਨਾਲ।
ਹੈਂ?
ਲੈ ਮੈਂ ਲਾ ਲੈ ਪਾ।
ਥੱਲੇ ਤੇ ਪਾ ਕੇ ਲਿਆਈ ਕਿਤੇ ਸੁੱਕੇ ਸੁੱਕੇ ਜੇ ਬੱਲ ਵੀ ਉੱਪਰ ਤੇ।
ਮੈਨੂੰ ਪਤਾ ਇਹ ਕੰਮ ਲੱਗੇ ਪਏ ਆ।
ਪਤਾ ਤਾਂ ਹੈਗਾ, ਪਰ ਤੂੰ ਕਿਤੇ ਹੇਰਾ ਫੇਰੀ ਕਰ ਜਾਵੇ, ਮੌਚਰ ਤਾਂ ਹੋਰੇ ਆ ਗਿਆ।
ਉਹ ਟਾਂਕਾ ਹੋ ਤੇ ਕਿਤੇ ਸਾਬਣਾ ਹੀ ਟਾਂਕਾ ਲੱਗੂਗਾ, ਬਾਹਲਾ ਟਾਂਕਾ ਲਾ ਲੂੰਗਾ ਮੈਂ।
ਲੈ।
ਹਾਂ, ਸਾਡਾ ਗੋਟੀ ਦਾ ਨਾਲ ਨਾਲ ਕਿੱਥੇ ਕਰੂਗੀ।
ਹਾਂ, ਸਕੂਲ ਜਾਏ ਕਰਨ ਵਾਲੇ ਦੇਖ ਲਾ ਫਿਰ। ਅੱਜ ਮੈਨੂੰ ਪਤਾ ਕਹਿੰਦਾ ਘਰਾਂ ਘਰ ਨਹੀਂ ਬਾਪੂ, ਕਹਿੰਦਾ ਮੈਨੂੰ ਡਰ ਨਹੀਂ ਕਿਸੇ ਦਾ। ਲੈ ਥੱਲੇ ਤੇ ਭਰੀ
ਨਹੀਂ ਹੋਇਆ।
ਬਰਾਬਰ ਕਰਦੀ।
ਤੱਕ।
ਲਿਆ।
ਪੈਡੀ 2 ਨੰਬਰ।
ਪਤਾ ਨਹੀਂ,
ਮਾਮਾ ਦੇਖੋ।
ਇਹ ਤਾਂ 15-7 ਦਾਦੀ ਹੈ ਸਭ ਗੱਲ ਤੇ ਸਿੱਧੀ ਸਾਹਿਬਜੋਤ ਦੇ ਸੈਲਰ 'ਚ ਭੇਜ ਦੂ ਧਾਨ ਕਟਾਉਣ ਨੂੰ।
ਇਹ ਇਹਦਾ ਜਾਂ ਮਰਜ਼ੀ ਕੁੱਟ ਲੈ ਇਹਨੂੰ ਤਾਂ।
ਉਹ
ਆਂਦਰਾ ਨਾ ਆਇਆ ਪਿੰਡ।
ਬੰਦ ਕਰਤੀ।
ਹੋਰ ਨਹੀਂ ਪਈ ਕਿ ਉਹ ਦੱਬਣ ਕੇ ਰੱਖਣਾ ਪੈਂਦਾ ਨਾ ਪ੍ਰੈਸ।
ਅੱਛਾ, 15-7 ਆ।
ਮੈਂ ਤਾਂ ਧੁੱਪਾਂ 'ਚ ਖੜਾਈ ਦੀ, ਕੱਲ ਨੂੰ ਸ਼ਾਮ ਚਲਾਵਾਂ।
ਫਿਰ ਪਾਣੀ ਛਿੜਕ ਤੇ ਫਿਰ ਹੋਰ ਕੀ ਕਰਨਾ? ਨਾ ਨਾ, ਪਾਣੀ ਛਿੜਕ ਉਹਦੇ ਲਈ ਕਿਆ ਪਾਣੀ ਛਿੜਕ।
ਦੇਖੀ ਥੋੜੇ ਜਿਹਾ ਸੈੱਲ ਹੀ ਇਹਦਾ ਨਿੱਕਾ।
ਸੈੱਲ ਪੈਂਦੇ ਆ ਹੈਂ। ਨਾ ਇਹ ਸਭ ਗੱਲ ਤਾਂ ਫਿਰ ਇਹ ਭਾਈ ਸੈਲਰ ਵਾਲੀ ਆ ਸਿੱਧੀ।
ਹੋਰ ਹੋਰ
ਹੈਂ ਦੱਲੀ ਪਾਸ ਆ ਫਿਰ।
ਤੂੰ ਆ ਗਿਆ ਤੇ ਮੈਨੂੰ ਕਿਤੇ
ਚਲ ਉਹ ਤਾਂ ਕੋਈ ਨਹੀਂ, ਤੂੰ ਮਸ਼ੀਨ ਦੱਸ।
ਪਾਸ ਆ।
ਜੀਰੀ ਪਾਸ ਆ ਤੇ ਲੈ ਜਵੇ ਸਿੱਧੀ ਮੰਡੀ।
ਤੇ ਕੱਲ ਪਾਸੋਂ ਚੱਲ ਪੈਣਾ।
ਜਾ ਚੱਲੂ ਜਾਂਦੀਆਂ ਗੱਲਾਂ।
ਵੇਖ ਰਿਹਾ ਹੁਣ ਕੱਲ ਨੂੰ ਚੱਲ ਪਿਆ। ਚੱਲ ਰਾਜੀ ਦਾ ਫੋਨ ਆਇਆ ਤਾ, ਕਹਿੰਦਾ ਚੱਲ ਪਿਆ, ਲੈ ਜਾਓ ਸਵੇਰੇ।
ਹਾਂ ਚੱਲ ਦੇਖਦੇ ਆ, ਬਾਕੀ ਪਤਾ ਲੱਗ ਜੂ ਕੱਲ ਨੂੰ।
ਮੈਂ ਆੜਤੀ ਨੂੰ ਕਰਿਆ ਤਾਂ ਉਹ ਕਹਿੰਦਾ ਅਸੀਂ ਤਾਂ ਚੰਡੀਗੜ੍ਹ ਧਰਨਾ ਲਾਉਣ ਜਾਣਾ।
ਆ ਤੂੰ ਦਾਦਾ ਦਾ
ਚੱਲ।
ਬਾਕੀ ਦੇਖਦੇ ਆ।
ਚੱਲ ਪਿਆ ਤੇ ਭਰੇ ਹੋ ਜਾਣੀ ਆ
ਚੱਲ ਪਿਆ ਫਿਰ ਤਾਂ ਭਰ ਹੋ ਜੂ 2 ਦਿਨ ਚ, ਪਰ ਸੁੱਕੀ ਮਾਲ ਦਾ ਆਹੀ ਫਾਇਦਾ ਹੁੰਦਾ। ਆ ਕਾਹਦੇ ਵਾਸਤੇ ਤਾਂ ਇਹ ਪਾਉਣ ਵਾਸਤੇ।
ਨਾ ਹੋਰ ਉੱਪਰ ਟੀਪੀ ਇੱਕ ਅੱਧਾ ਤਾਂ ਜੇ ਪੱਖਾ ਲੱਗ ਜਾਵੇ ਦੋ ਪੁਆਇੰਟ ਤਾਂ ਉਹੀ ਲੜਾ ਦਿੰਦਾ
ਡੇਢ ਦੋ ਤਾਂ ਇੱਕ, ਚੱਲ ਬਹੁਤਾ ਨਹੀਂ ਤਾਂ ਇੱਕ ਡੇਢ ਤਾਂ ਤੋੜੇ ਦਿੰਦਾ।
ਆਰਾਮ ਨਾਲ, ਆਰਾਮ ਨਾਲ।
ਐਨ ਮੌਜ ਗੱਲ ਕਾ ਇੱਕ ਡੇਢ। ਤਿਆਰੀ ਖਿੱਚ ਲੈ ਵੋਟਾਂ ਦੀ। ਕਿਆ ਲਿਆਂਦਾ ਚੋਣ ਨਿਸ਼ਾਨ?
ਚੋਣ ਨਿਸ਼ਾਨ ਦੱਸ, ਚੋਣ ਨਿਸ਼ਾਨ ਦੱਸ ਕੇ।
ਜੀਪ ਆ ਤੇਰੇ।
ਵਾਰਡ ਨੰਬਰ ਦੱਸ ਕਿੰਨਾ?
ਵਾਰਡ ਨੰਬਰ 5।
ਮੇਰੀ ਗੱਲ ਸੁਣ ਲਾ, ਆ ਸਭ 100 ਵੀ ਬੰਦੇ ਆ।
ਵਾਰਡ ਨੰਬਰ 5 ਚ ਭਾਈ ਜੀਪ ਚੋਣ ਨਿਸ਼ਾਨ। ਇਹ 5 ਨੰਬਰ ਵਾਰਡ ਦੱਲੀ ਤੇਰੇ ਵਾਰਡ ਚ ਦੱਲੀ ਬਾਈ
ਬਾਬਾ ਦੱਲੀ ਦੀ ਵੋਟ ਤੈਨੂੰ ਆ ਹੈ।
ਆਧਾਰ
ਜੀਪ ਦੇਖ ਲਾ ਹੁਣ ਨਿਸ਼ਾਨ।
ਭਾਈ ਸੇਵਾ ਫੁੱਲ ਕਰਨੀ ਪੈਣੀ ਸਾਨੂੰ ਆਪਾਂ ਨੂੰ,
ਇਲਾਕਾ ਹੋਣੇ ਕਰਨੀ ਆ।
ਲੈ
ਤਾਂ ਹੀ ਵੋਟ ਪੈਣੀ ਹੈ।
ਨਾ ਸੇਵਾ ਕਰ ਦੂਗਾ, ਸੇਵਾ
ਭਾਈ ਸੇਵਾ ਕਰਨੀ ਪੈਣੀ ਦੱਲੀ ਕਹਿੰਦਾ ਸੁਣ ਲੈ।
ਆ ਲੈ ਕਿੰਨੇ ਬੰਦੇ ਆ? 1 2
ਨਹੀਂ ਸੇਵਾ ਪੈਣਾ ਕਿ ਜਿੱਤੇ ਤੇ ਮੇਰੀ
ਪਾਰਟੀ ਪਾਰਟੀ।
4 5, ਸਾਨੂੰ ਸੇਵਾ ਕਰਨੀ ਪੈਣੀ ਹੈ
ਤੇਰੇ ਵਾਰਡ ਚ ਹੋਰ ਕੌਣ ਖੜਾ?
ਉਹ ਸਾਡੀਆਂ ਤਾਂ ਵੋਟਾਂ ਹੀ ਨਹੀਂ ਉਹ ਬਾੜ ਚ।
ਆਪਾਂ।
ਕੱਲੇ ਹੀ ਆ ਤੁਸੀਂ? ਕੱਲਿਆਂ ਨੂੰ ਚੋਣ ਨਿਸ਼ਾਨ ਕਾਹਦਾ ਮਿਲਣਾ?
ਆ ਇੱਕ ਆ ਸੱਤਾ, ਇੱਕ ਆ ਸੱਤਾ।
ਕੱਲਿਆਂ ਨੂੰ ਹੀ ਮਿਲਣਾ।
ਨਿਗਾਹ ਰੱਖਣੀ ਮੁੰਡੇ ਕਿ ਨਹੀਂ।
ਮੈਂ ਤੈਨੂੰ ਕਹੇ ਨਾ, ਆਪਾਂ ਹੋ ਗਏ 1 2 3, 2.5 ਵੋਟਾਂ ਤੋਂ ਦੇ ਦਿੱਤੀਆਂ ਯਾਰ।
ਕਿਰਾਏ ਮੈਂ ਜੀਪ ਲਿਆ ਨੀ।
ਢਾਈ ਕਿਹੜੀਆਂ ਹੋ ਗਈਆਂ?
ਢਾਈ ਕਿਹੜੀਆਂ?
ਹਾਂ ਇੱਕ ਕਿਹੜੇ ਚ
ਇਹ ਤਾਂ ਤੇਰੇ ਬਾੜ ਚ ਨਹੀਂ। ਅਸੀਂ ਤਾਂ ਅਸੀਂ ਤਾਂ ਅੱਜ ਤਾਂ ਤੇਰੇ ਬਾੜ 'ਚ ਹੀ ਨਹੀਂ ਹੈਗੇ।
ਕਿਉਂ ਬਾੜ ਵੀ ਹੈਗੀ ਆ ਕਾਂਤੀ ਬਜਾਰੇ ਆ।
ਹਾਂ। ਆ ਦੇਖ ਆ ਗਿਆ ਇੱਕ।
ਕਿਆ ਕਹਿੰਦਾ, ਲਿਖ ਕੇ ਲੈ ਲਓ।
ਚੋਣ ਨਿਸ਼ਾਨ ਦੇ ਮੁੰਡੇ ਨੂੰ ਕਿਆ ਮਿਲਿਆ?
ਇਹਨੂੰ।
ਜੀਪ।
ਅੱਛਾ, ਇਹਨੂੰ। ਹਾਂ।
ਇਹਨੂੰ ਲੈ।
ਹਾਂ ਭਾਈ, ਇਹ ਤਾਂ ਸਰਬਸੰਮਤੀ ਵਾਲੇ ਆ।
ਚਲੋ ਨਹੀਂ ਜੀ, 15 ਮਾਸਟਰ ਆਇਆ, 15 ਮਾਸਟਰ ਆਇਆ, 15।
ਹਾਂ, ਪ੍ਰਧਾਨ ਵਾਲੇ ਦਾ 13 ਕੱਢਿਆ ਤਾਂ ਇਹਨੇ, ਉੱਥੇ ਤੇ ਹੀ ਨਿਕਲੇ ਆ।
15-7 ਆਇਆ।
ਨਹੀਂ ਨਹੀਂ,
ਪੁੱਛ ਲੈ ਹੁਣੀ ਕਰਾਂ ਮੈਂ ਗੱਲ।
ਪਿਛਲੇ ਸਾਲ ਮੈਂ ਤੇ ਲਿਆ ਇੰਨਾ ਹੀ ਆਉਂਦਾ, ਪਿਛਲੇ ਸਾਲ ਵੀ ਦੇਖਦੇ ਰਹੇ ਆ।
ਅੱਜ ਨਹੀਂ ਕਮਾ ਕੇ ਲਿਆਉਂ ਤੈਨੂੰ।
ਮੈਂ ਕੱਖਾਂ ਚੱਲਿਆ ਉਹਦੇ
ਉਹ ਪਿੱਛੇ ਵਾਲੇ ਕੀ ਟਰਾਲਾ ਇਹਦਾ?
ਕੋਈ ਨਾ।
ਐਦਾਂ ਹੀ ਥੋੜੋ 16 ਫੁੱਟ ਆ।
ਐ ਨਾ ਪੁੱਤ, ਆਪਣੇ ਕਾਬੂ ਕਰਕੇ ਪਿੱਛੇ ਲਾਏ ਵੇ ਆ, ਕੱਲ ਨੂੰ ਸਾਰੇ ਹੀ ਭਰਾ ਲੈਣੇ।
ਹਾਂ ਹਾਂ, ਕਿਸੇ ਮੰਗੇ ਦੀ ਲੋੜ ਨਹੀਂ ਪੈਂਦੀ ਹੈਗੀ ਕਿ ਲੋਟ ਭਾਈ ਇਹਨੂੰ ਦੇ ਦੇਣਾ, ਲੋਟ
ਜਿਹਨੇ
ਦੱਲੀ
ਆਪਾਂ ਦੇਣਾ।
ਮੈਨੂੰ ਦੇ ਦੇ ਯਾਰ,
ਦੱਲੀ ਨੇ ਵੱਢਣੇ ਕੱਲ ਨੂੰ।
ਲੈ ਲੈ ਯਾਰ, ਤਾਂ ਰੋਕਿਆ।
ਕੱਲ ਨੂੰ ਵਢਾਉਣਾ 9 ਕਿੱਲੇ ਵਢਾਉਣੇ, ਦੇ ਦੇ।
ਲੈ ਲੈ ਤੇਰੀ ਤਾਂ ਕੱਲ੍ਹ ਨੂੰ ਵਿਹਲਾ ਹੀ ਆ।
ਲੈ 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 ਯਾਰ।
ਲੈ ਟਰਾਲਾ ਦੱਲੀ,
ਹਾਂ, ਪਰਸੋਂ ਨੂੰ ਚਾਹੀਦਾ ਨਹੀਂ, ਚੌਥੇ ਨੂੰ।
ਹਾਂ, ਪਾਸੋਂ ਚਾਹੀਦਾ ਬਸ।
ਪਰਸੋਂ ਨੂੰ ਵੀ ਨਹੀਂ, ਚੌਥੇ ਨੂੰ ਚਾਹੀਦਾ ਹਲੇ।
ਫਿਰ ਦੇ ਦੇ ਯਾਰ ਟਰਾਲਾ ਕੱਲ ਨੂੰ
ਨਾ ਨਾ, ਜੱਸਾ
ਉਹ ਲੈ ਜਾ
ਜੱਸੇ ਨੂੰ ਕਰਾਂ।
ਕਹਿੰਦਾ ਕੱਲ
ਯਾਰ, ਸਣੇ ਭਰੇ ਵੀ ਇੱਕ ਲੈ ਜਾ।
ਵਢਾਉਣਾ ਹੀ ਨਹੀਂ ਕਹਿੰਦਾ।
ਪਰ ਵੀ ਚੱਕ ਲਿਆ ਕਹਿੰਦਾ।
ਜੱਸੇ ਨੂੰ ਕਰਾਂ ਫੋਨ ਫਿਰ ਕੱਲ ਨੂੰ ਦੇ ਦੇ, 9 ਕਿੱਲੇ ਵਢਾਉਣੇ ਆ, ਵਢਾ ਤਾਂ ਆ ਜੂਗੀ
ਕਰ ਲਾ ਜੱਸੇ ਨੂੰ।
ਹਾਂ, ਘੱਟ ਬਣਾ ਲੈ ਜਾ।
ਸਾਰੀ ਉਹ ਮੇਰੀ ਜੀਰੀ।
ਦੱਲੀ ਦੀਆਂ ਮਿੰਨਤਾਂ ਕਰ, ਜੱਸਾ ਗਿਆ ਏ।
ਦੱਲੀ ਕਾਉਣਾ ਜੱਸੇ ਨੂੰ ਪੁੱਛ।
ਲੈ ਦੱਲੀ ਦੱਸ, ਦੱਲੀ ਹਵਾ ਕੱਢ ਦੇ ਸਾਰੀ ਟਾਇਰਾਂ ਦੀ।
ਹਾਂ
ਗੱਲ ਸੁਣ ਲਾ, ਮੂਹਰੇ ਤੇ ਟਰਾਲਾ ਨਹੀਂ ਹਿੱਲੂਗਾ ਜਿੰਨਾ ਚਿਰ ਦੱਲੀ ਨਹੀਂ ਕਹਿੰਦਾ।
ਹਾਂ, ਬਾ ਲੈ ਜਵੇ ਯਾਰ, ਤੈਨੂੰ ਖੁੱਲੀ ਛੁੱਟੀ ਆ।
ਜਿਹੜਾ ਮਰਜੀ ਜਿਹਦੀ ਮਰਜੀ ਪਰਮਿਸ਼ਨ
ਹੈਂ,
ਤੇਰਾ ਕਿੰਨੀ ਕੁ ਹੈਗੀ ਵਿੱਚ 16 16?
ਦੇਖ ਲੈ ਜੜ ਕੇ।
ਲਾ ਜੜ ਕੇ, ਨਾਲੇ ਸਾਡਾ ਹੌਸਲਾ ਜਿਹਾ ਵਧਾ ਦੇ।
ਟਰਾਲਾ ਚਾਹੀਦਾ ਤੈਨੂੰ, ਟਰਾਲਾ ਚਾਹੀਦਾ ਤੈਨੂੰ।
ਦੇ ਤਾਂ 9 ਵਿੱਘੇ ਦੀ ਆ।
ਘੱਟ ਘੱਟ ਨਾ ਕਹੀ ਕਿ ਵੱਧੇ ਗਈ।
ਹਾਂ ਹਾਂ।
ਬਾ 55 ਕੁਇੰਟਲ ਕਹਦੇ ਬਹੁਤ ਆ ਯਾਰ,
ਮੈਂ ਵੀ ਤਾਂ ਆਹੀ ਬੀਜ ਲਾਇਆ ਹੋਇਆ, ਫਿਰ ਤਾਂ ਆਪ ਮਨ ਟੁੱਟਦਾ ਲੱਗਦਾ ਪੱਲੀਆਂ ਦੇਖ ਕੇ ਸਾਡਾ।
ਏਦਾਂ ਪਰ ਨਹੀਂ ਪਤਾ ਲੱਗਦਾ।
ਨਾ ਹੈਗੀ ਆ, ਹੋ ਜਾਣੀ।
ਕਹਿੰਦਾ ਹੋ ਜਾਣੀ।
ਹੌਸਲਾ ਵਧਾਇਆ ਤਾਂ ਹੋ ਜੂ ਤੇਰਾ 55 ਕੁਆਂਟਲ।
ਕਿੰਨੀ?
ਹਾਂ, 50 ਤੇ ਉੱਪਰ ਹੀ ਆ।
ਫਿਰ 9 ਵਿੱਘੇ ਆ,
50 ਹੋ ਗਈ, ਘਰ ਪੂਰਾ ਹੋ ਲੈਣਾ ਸਾਡਾ ਬਥੇਰਾ, ਰੱਜਣਾ ਤਾਂ ਹੈ ਉਹ ਨਹੀਂ।
ਰੱਜਣਾ ਤਾਂ ਹੈ ਨਹੀਂ ਹੈ।
ਚੱਲ ਜਿਹੜਾ ਠੇਕਾ ਦੇਣਾ, ਘਰ ਦੀ ਜ਼ਮੀਨ ਹੈ ਉਹ ਤਾਂ ਸਾਡੇ ਵਰਗਿਆਂ ਨੂੰ।
ਆ ਗੱਲਾਂ ਸੁਣ ਲੈ ਇਹਦੀਆਂ,
ਹਾਂ ਠੀਕ ਆ, ਉਹ ਤਾਂ ਸਾਡੇ ਵਰਗਿਆਂ ਨੂੰ ਆਸ ਹੁੰਦੀ ਆ ਵੀ ਠੇਕਾ ਵੀ ਦੇਣਾ ਵਿੱਚ ਤੇ।
ਗੱਲਾਂ ਸੁਣ ਲੈ ਇਹਦੀਆਂ। ਆ ਅੱਛਾ, ਹੁਣ
ਹਾਂ, ਪੰਮੇ ਦਾ ਤਾਂ 20 ਨਿਕਲਿਆ ਹੋਇਆ ਬਹੁਤ ਹੈ।
ਜਾ ਕਿੱਥੇ ਚੱਲਿਆ ਤੂੰ?
ਮੈਂ ਚੱਲਿਆ ਬਾਈ ਮਾੜਾ ਤੋਂ ਪਲੰਬਰ ਲੱਗਿਆ ਵਾ ਘਰਾਂ ਟੈਂਕੀ ਜੀ, ਪਲੰਬਰ
ਪਲੰਬਰ ਕਿਆ ਹੁੰਦਾ? ਜਾ ਵੱਜ
ਟੈਂਕੀ ਜੀ ਰੱਖਦਾ। ਆ ਗਿਆ ਵਾ, ਮੈਂ ਮੁੜ ਕੇ ਆਉਂਦਾ।
ਮੋਰਿੰਡੇ ਆਇਆ।
ਜਾ, ਠੀਕ ਆ।
ਕਹਿੰਦਾ ਰੱਖੀ ਵੀ ਦੀ ਟੈਂਕੀ।
ਉਹ ਬਹੁਤ ਟਾਈਮ ਹੋ ਗਿਆ, ਫੁੱਟ ਗਈ ਦੀ ਯਾਰ, ਚੱਲੀ ਜਾਂਦੀ ਸੀ, ਮੈਂ ਚੱਲ ਨਵੀਂ ਰਖਾ ਦਿੰਦਾ।
ਤੇ ਬੜੀ ਤਾਂ ਰਖਾ ਲੈਂਦਾ, 750 ਲੀਟਰ ਦੀ ਲੱਗੀ ਮੈਨੂੰ।
ਉਹ ਯਾਰ ਉਹ ਫਿਰ ਧੜਾ ਜਿਹਾ ਨਹੀਂ ਹੈਗਾ ਦੂਆ, ਉਹ ਛੋਟਾ ਥੜਾ ਨਵੀਂ ਬਣਾਉਣੀ ਪੈਣੀ ਸਲੇਬ।
ਥੱਲੇ ਉਹ
ਅੱਛਾ,
ਹਾਂ,
ਇੱਟਾਂ ਦਾ ਚੌਕਟਾ ਜਿਹਾ।
ਹੂੰ
ਸਬਮਰਸੀਬਲ ਮੋਟਰ ਸਰਾਣੇ ਜਿਹਦੇ ਭਰਦੀ ਦੀ ਹੈ।
ਅੱਛਾ, ਟੈਂਕੀ ਵਾਲਾ ਨਹੀਂ ਭਰਦੇ ਤੁਸੀਂ?
ਹਾਂ, ਟੁੱਟੀ ਵਾਲਾ ਨਹੀਂ ਭਰਦੇ ਇਹ।
ਟੂਟੀ ਵਾਲਾ ਸੀ ਉਹਦੇ 'ਚ ਨਹੀਂ ਭਰਦੇ, ਪੀਣੇ ਵਾਲਾ ਭਰਦੇ, ਉੱਪਰ ਕੋਠੇ 'ਤੇ ਰੱਖੀ ਵੀ ਆ।
ਦੋ ਰੱਖੀਆਂ ਵੀ ਆ, ਦੋ ਆ।
ਹੈਂ, ਟੈਂਕੀਆਂ
ਚੱਲ ਠੀਕ ਹੈ, ਜਾ ਫਿਰ
ਆਇਆ ਫਿਰ ਬੈਠ ਕੇ।
ਪੀਣੇ ਵਾਲੀ ਲੱਗਾ
ਚੱਲਦੇ ਆ, ਚੱਲ।
ਨਾਲੇ ਅੱਜ ਲਿਆਂਦਾ ਇੱਕ ਸਮਾਨ ਨਾੜ ਕੱਢਣੇ ਵਾਲਾ, ਦੇਖੀ ਨਾਲ।
ਮੈਂ ਦੇਖਿਆ ਆ
ਕਿਆ ਲੈਂਦਾ?
ਗੰਨੇ ਵਾਲਾ ਬੈਡਾਂ, ਗੰਨੇ ਬੀਜਣੇ ਵਾਲਾ ਯਾਰ, ਮਿੱਲ ਵਾਲਾ।
ਅੱਛਾ ਅੱਛਾ, ਉਹ ਤਾਂ ਠੀਕ।
ਅੱਜ।
ਦੇਖ ਲਿਆ, ਦੇਖ ਲਿਆ।
ਮੈਂ ਪਹਿਲਾਂ ਦੂਆ ਪਾ ਲਿਆ ਤਾ।
ਤੈਨੂੰ ਕਹਿੰਦਾ ਫੋਟੋਆਂ ਭੇਜ ਦੇ ਤਾਂ ਫਲ ਵਿੰਗਾ ਇੱਕ ਥੋੜਾ ਜਿਹਾ।
ਉਹ ਤਾਂ ਕਿਆ ਹੁਣ
ਮੈਨੂੰ ਪਤਾ ਤਾਂ ਵੀ ਨੇ ਨੁਕਸ ਕੱਢਣਾ, ਮੈਨੂੰ ਪਤਾ ਤਾਂ ਵੀ ਨੇ
ਇੰਨੇ ਕੁ ਨੂੰ ਕਿਆ ਉੱਥੇ ਹੁਣ ਤੁਹਾਨੂੰ।
ਉਹ ਉੱਥੇ ਆਪਸ਼ਨਾਂ ਬਹੁਤੀਆਂ।
ਕੱਢਣਾ। ਇਹਨੂੰ ਫੋਨ ਕਰਿਆ ਬਾਈ, ਬਾਈ ਮੈਂ ਪ੍ਰਗਟ ਬਾਈ ਨੂੰ, ਇਹਨੂੰ ਫੋਨ ਕਰਿਆ ਮੈਂ, ਮੈਨੂੰ ਪਤਾ ਤਾਂ ਵੀ ਨੇ ਨੁਕਸ ਕੱਢਣਾ ਪਿੰਡ ਆ ਕੇ।
ਮੈਂ ਤੈਨੂੰ ਕਿਆ ਕਿਹਾ ਤਾ? ਮੈਂ ਤੈਨੂੰ ਕਿਆ ਕਿਹਾ ਤਾ?
ਨਹੀਂ ਨਾਲ ਲੈ ਜਾਂਦੇ ਇਹਨੂੰ।
ਉਹ ਮਿਸਤਰੀ ਲੱਗਿਆ ਬਤਾਰ
ਜਾਂਦੇ ਆ ਇਹ।
ਕਿੱਥੇ
ਕੰਧ ਦਾ ਕਰਦਾ ਤਾ ਮੈਂ ਕਰਾਂ ਆਪੇ।
ਕਿੱਥੇ ਕਰਨਾ ਉਹਨੇ ਕੰਮ? ਅੱਛਾ ਉਹ ਮਿਸਤਰੀ ਲੱਗੇ ਗਿਆ ਨਾ।
ਮੇਰੀ ਗੱਲ ਸੁਣ, ਮੈਂ ਤੈਨੂੰ ਕਹਿੰਦੀ ਫੋਟੋਆਂ ਭੇਜ ਦੇ।
ਯਾਰ ਫੋਟੋਆਂ 'ਚ ਕਿਆ ਪਤਾ ਲੱਗਦਾ ਹੁੰਦਾ ਚੀਜ਼ ਦਾ?
ਕਹਿੰਦਾ ਮੇਰੀ ਗੱਲ ਸੁਣ ਲੈ, ਕਹਿੰਦਾ ਉਹਨੂੰ ਪੱਤੀ ਨਹੀਂ ਹੈਗੀ, ਵੀ ਤੂੰ ਪੱਤੀ ਇਹਦੀ ਖੋਲ ਕੇ ਉਹਨੂੰ ਪਾ ਦੇ ਬਸ।
ਪੱਤੀ ਐ ਨਹੀਂ ਪੈਣੀ, ਨਟ ਦੇ ਲੱਗੇ ਲੱਗੇ ਪਏ ਆ।
ਉਹ ਮੈਂ ਦੇਖ ਲਈ, ਚੱਲ ਠੀਕ ਆ, ਵਧੀਆ, ਮਾੜਾ ਜਿਹਾ ਵਿੰਗਾ ਆਪਾਂ ਸਿੱਧਾ ਕਰ ਦੇਣਾ ਉਹ।
ਆ ਲੋੜੇ ਨਹੀਂ, ਤੂੰ ਫਸਿਆੜ ਨਹੀਂ ਕੱਢਣੇ ਬਸ, ਬੈਠ ਚੱਲੀ ਆ ਜਾ ਆਪਾਂ ਮੁੰਡੇ ਨੂੰ।
ਉਹ ਮੈਂ ਕੰਮ ਲਾਉਂਦਾ।
ਗੁੱਸੇ ਹੋ ਗਿਆ ਭਾਈ। ਚਲੋ ਠੀਕ ਆ ਜੀ, ਚੱਲਦੇ ਆ ਹੁਣੀ ਤੇ ਗੱਲ।
ਦੇਖੋ ਇਹਨੂੰ ਨਾਲ ਕਿਹਾ ਮੈਂ ਚੱਲ ਚੱਲੀ ਆ ਜਾਂ ਚੱਲੀਏ।
ਉਹ ਮੈਂ ਲੱਗਿਆ ਆਪਦਾ ਮਿਸਤਰੀ ਸਾਹਮਣੇ ਜਦ ਤੂੰ ਲੰਘਿਆ।
ਮੈਂ ਤਾਂ ਪਹਿਲਾਂ ਹੀ ਦੇਖ ਲਿਆ ਤਾ, ਮੈਂ ਕਿਸੇ ਨੇ ਨੁਕਸ ਨਹੀਂ ਕੱਢਣਾ, ਪੰਮੇ ਨੇ ਫਲਾਂ 'ਚ ਨੁਕਸ ਕੱਢ ਦੇਣਾ ਵੀ ਵਿੰਗਾ ਕੋਈ ਟੇਢਾ ਹੈ ਕੁਛ ਹੈ ਬਸ। ਪਤਾ ਤਾਂ ਮੈਨੂੰ, ਆ ਚੱਲੀਏ ਬਹਿ ਜਾ।
ਚਲੋ ਠੀਕ ਆ ਜੀ, ਮਿਲਦੇ ਆ ਕੱਲ੍ਹ ਨੂੰ ਫਿਰ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।
ਪਤਾ ਤਾਂ ਮੈਨੂੰ ਵੀ ਤਾਂ ਕੰਮ ਕਰਨਾ ਇਹ।